ਪਰ ਮੈਂ ਸੱਚੀ ਕਹਿੰਨੀ ਆ, ਮੈਨੂੰ ਇੰਨੇ saste suit ਆ ਕਢਾਈ ਵਾਲੇ, ਖੁਦ ਦੇ ਆਪ ਬੁਟੀਕ ਸਟਾਈਲ ਵਰਕ ਕੀਤੇ ਹੋਏ, ਇੰਨੇ ਸਸਤੇ ਮੈਨੂੰ ਕਿਤੋਂ ਨਹੀਂ ਮੈਨੂੰ ਦੇਖਣ ਨੂੰ ਮਿਲੇ। ਆਰਾਮ।
ਸੀਰੀਅਸਲੀ ਦੀਦੀ, ਤੁਹਾਨੂੰ ਮੈਂ ਗਾਰੰਟੀ ਲੈਣਾ, ਗਾਰੰਟੀ 100% ਗਾਰੰਟੀ ਆ। ਮੇਰੀਆਂ ਭੈਣਾਂ ਜਿਹੜੀਆਂ ਵੇਖ ਰਹੀਆਂ ਨੇ ਨਾ ਸੂਟ, ਇਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਆਉਣ ਵਾਲੇ ਸੂਟ ਨੇ, ਕਿਉਂਕਿ ਰੇਟ ਬਹੁਤ ਘੱਟ ਹੈ। ਸੇਲ ਹੈ ਜੀ, ਸੇਲ ਹੈ ਜੀ, ਸੇਲ ਹੈ। 1300-1400 ਦੇ ਸਾਰੇ ਬੁਟੀਕ ਵਾਲੇ ਸੂਟ ਲੈ ਜਾਓ ਮੇਰੇ ਵੀਰੋ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਤੁਸੀਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਵੋਗੇ। ਅਸੀਂ ਵੀ ਬਹੁਤ ਜ਼ਿਆਦਾ ਵਧੀਆ ਹਾਂ। ਤੇ ਕੱਲ ਤੁਸੀਂ ਦੇਖੀ ਸੀ ਸਾਡੇ ਜਿਹੜੇ ਨਾਰਮਲ ਰੇਂਜ ਵਾਲੇ ਸੂਟ ਜਿਹੜੇ ਹੁੰਦੇ ਨੇ ਰੈਡੀਮੇਡ, ਤੇ ਅੱਜ ਤੁਹਾਨੂੰ ਆਪਾਂ ਉਹ ਵਾਲੇ ਸੂਟ ਵਿਖਾਵਾਂਗੇ ਜਿਹੜੇ ਦੀਦੀ ਨੇ ਖੁਦ ਤਿਆਰ ਕਰਵਾਏ ਹੋਏ ਨੇ ਬੁਟੀਕ ਸਟਾਈਲ।
ਤੇ ਆਪਾਂ ਪਹੁੰਚ ਗਏ ਜੀ Signora culture ਦੀ ਮਾਲਕਿਨ ਕੋਲ, ਫਿਰ ਤੋਂ ਸਾਡੇ ਦੀਦੀ ਕੋਲ, ਤੇ ਇਹਨਾਂ ਨੇ ਜਿਹੜੇ ਸੂਟ ਤਿਆਰ ਕੀਤੇ ਨੇ ਪਹਿਲਾਂ ਉਹ ਦਿਖਾ ਦਿੰਦੇ ਆ ਜੀ।
ਇਹ ਜਿਹੜੇ ਬੁਟੀਕ ਸਟਾਈਲ ਸੂਟ ਵਾ, ਇਹ ਤੁਹਾਨੂੰ ਦਿਖਾਉਣ ਲੱਗੇ ਆ, ਇਹ ਸਾਰੇ ਵਿਦਆਊਟ ਦੁਪੱਟੇ ਆ ਤੇ ਉਹਦੇ ਅਕੋਰਡਿੰਗ ਤੁਹਾਨੂੰ ਆਪਾਂ ਪ੍ਰਾਈਸ ਦੱਸ ਦਾਂਗੇ।
ਹੂੰ
ਜੇ ਕਿਸੇ ਦਾ ਪ੍ਰਾਈਸ ਨਹੀਂ ਵੀ ਦੱਸਿਆ ਜਾਊਗਾ ਤੇ ਆਪਾਂ ਜਦੋਂ ਇੰਸਟਾਗ੍ਰਾਮ ਤੇ ਪਾਵਾਂਗੇ ਤੇ ਉੱਥੇ ਨਾਲ ਪ੍ਰਾਈਸ ਮੈਂਸ਼ਨ ਕੀਤਾ ਕਰਾਂਗੇ।
ਹੂੰ
ਦੁਪੱਟਾ ਜੇ ਕਿਸੇ ਨੇ ਨਾਲ ਇਹਦੇ ਨਾਲ ਲੈਣਾ ਵਾ, ਤੁਸੀਂ ਆਪਣੇ ਅਕੋਰਡਿੰਗ ਚੋਇਸ ਦੱਸ ਸਕਦੇ ਹੋ, ਚਨੂਨ, ਹਾਫ ਪਿਓਰ ਸ਼ਿਫੂਨ, ਕੋਟਾ ਡੋਰੀਆ ਜਾਂ ਇਹ ਵਾਲਾ ਕਿਹੜਾ ਹੁੰਦਾ ਵਾ, ਜਾਂ ਔਰਗੈਂਜ਼ਾ, ਹਾਂ ਕੋਈ ਵੀ ਲੈਣਾ ਚਾਹੁੰਦੇ ਹੋ, ਉਹਦੇ ਅਕੋਰਡਿੰਗ ਜੋ ਪ੍ਰਾਈਸ ਹੋਊਗਾ ਤੇ ਜਿੰਨੇ ਦਾ ਉਹ ਕਲਰ ਕੁਲਰ ਹੋਊਗਾ ਉਹ ਸਾਰਾ ਵਿੱਚ ਮੈਂਸ਼ਨ ਕਰਕੇ ਆਪਾਂ ਦੇ ਦਾਂਗੇ, ਠੀਕ ਆ।
ਔਰਗੈਂਜ਼ਾ।
ਇਹ ਸੂਟ ਜਿਹੜੇ ਦੀਦੀ ਨੇ ਆਪ ਤਿਆਰ ਕਰਵਾਏ ਹੋਏ, ਥੱਲੇ ਘੇਰਾ ਬਣਿਆ ਹੋਇਆ ਵਾ ਤੇ ਇਹ ਬਾਜੂਆਂ ਵੀ ਆ, ਬਾਜੂਆਂ ਨਾ ਦੀਦੀ ਇਹ?
ਹਾਂਜੀ ਹਾਂਜੀ।
ਇਹ ਬਾਜੂਆਂ ਵਾ, ਠੀਕ ਆ। ਇਹ ਕਲਰ ਚ, ਠੀਕ ਆ।
ਹੂੰ ਚਲੋ ਜੀ। ਤੇ ਇਹ ਵੀ ਸੇਮ ਹੀ ਕੱਪੜਾ ਹੈ?
ਇਹ ਵੀ ਸੇਮ
ਕੱਪੜਾ
ਸੇਮ ਕੱਪੜਾ।
ਕੱਪੜਾ ਕਿਹੜਾ ਦੀਦੀ ਵੈਸੇ?
ਇਹ ਕੱਪੜਾ ਉਪਾਰਾ ਸਿਲਕ ਹੈ।
ਉਹ ਪਾਰਾ ਸਿਲਕ।
ਉਪਾੜਾ ਸਿਲਕ ਤੇ ਬਣੇ ਹੋਏ ਨੇ ਤੇ ਇਹਦੇ ਵੀ ਨੀਚੇ ਆ ਬਾਰਡਰ ਬਣਿਆ ਹੋਇਆ ਪ੍ਰੋਪਰ ਔਰ ਥੱਲੇ ਫੁੱਲ ਬਣੇ ਹੋਏ ਨੇ ਤੇ ਇਹਦੀਆਂ ਵੀ ਬਾਹਾਂ ਤੇ ਕੰਮ ਕੀਤਾ ਹੋਇਆ ਵਾ, ਠੀਕ ਆ।
ਹੂੰ
ਇਹ ਵਿਦਆਊਟ ਦੁਪੱਟੇ ਨੇ, ਜੇ ਤੁਸੀਂ ਦੁਪੱਟਾ ਐਡ ਕਰਾਉਣਾ ਉਹਦੇ ਐਕਸਟਰਾ ਪੈਸੇ ਹੋਣਗੇ।
ਇਹ ਮਸਲੀਨ ਕਾਟਨ ਤੇ ਬਣਿਆ ਹੋਇਆ।
ਠੀਕ ਠੀਕ।
ਇਹ ਮਸਲੀਨ ਕਾਟਨ ਹੈ।
ਅੱਛਾ, 1300-1300 ਦੇ ਸੀ ਉਹ।
ਬਹੁਤ ਸੋਹਣਾ ਹੈ।
ਕਮਾਲ ਹੈ ਦੀਦੀ।
ਤੇ ਹੁਣ ਕਹੋਗੇ ਵੀ ਇਹਦੇ ਕਿਰਨ ਲੈਂਦੀ ਨਹੀਂ ਹਨਾ।
ਕਿਰਨ ਤਾਂ ਲੁੱਟਿੰਦੇ ਰਹੇ ਨੇ ਪਟਿਆਲਿਆਂ ਤੋਂ।
ਹੁਣ ਆ ਵੀ ਸੂਟ ਜਿਹੜਾ ਵੀ ਬਹੁਤ
ਇਹ ਦੇਖੋ।
ਵਾਓ।
ਸੋਹਣਾ, ਇਹ ਵੈਸੇ ਮੈਂ ਲੈ ਜਾਊਂਗੀ ਉਦਾਂ, ਪਤਾ ਨਹੀਂ ਹੁਣ ਇਹਨਾਂ ਵਿੱਚੋਂ ਕਿਹੜਾ ਕਿਹੜਾ ਮੈਂ ਲੈ ਕੇ ਜਾ ਸਕਦੀ ਆ, ਬਟ ਫਿਰ ਵੀ
ਹੈਂ ਦੀਦੀ, ਨਹੀਂ ਇੰਨੇ ਜੱਚ ਨਹੀਂ ਰਹੇ ਸੂਟ, ਗੱਲ ਨਹੀਂ ਬਣੀ। ਨਹੀਂ ਕਿਰਨ,
ਦੀਦੀ ਸੋਹਣਾ ਲੱਗ ਰਿਹਾ ਨਾ, ਕਲਰ ਬਹੁਤ ਸੋਹਣਾ ਹੈ, ਕਲਰ ਬਹੁਤ।
ਨਹੀਂ ਨਹੀਂ, ਬੇਕਾਰ ਕੱਪੜਾ ਹੈ, ਅੱਛੀ ਹੈ, ਨਹੀਂ ਕਿਰਨ ਆਪਾਂ ਨੀ ਲੈਣਾ।
ਉਹ ਮਾਮੀ ਦਾ ਸਾਡੇ ਮਤ ਖਲੋਤੀ।
ਇਹ ਸਾਰੇ 1300, 1350, 1200, 1250, ਮਤਲਬ ਇਸੀ ਰੇਂਜ ਦੇ ਵਿੱਚ ਇਹ ਸੂਟ ਤਿਆਰ ਹੋਏ ਨੇ।
ਮਤਲਬ ਕੋਈ ਵੀ ਸੂਟ ਵਾਲਾ ਜਿਹੜਾ ਕਹਿ ਰਿਹਾ, ਹੁਣ ਤੱਕ ਆਪਾਂ ਦੇਖਿਆ ਵਰਕ ਕੀਤਾ, 1500 ਤੋਂ ਕੋਈ ਵੀ ਉੱਪਰ ਨਹੀਂ ਕਹਿ ਸਕਦੇ, ਜਾਂ 1400 ਤੋਂ ਕੋਈ ਉੱਪਰ ਨਹੀਂ ਹੈਗਾ।
ਨਹੀਂ, ਹਾਂਜੀ ਹਾਂਜੀ, 1400 ਤੋਂ ਕੋਈ ਉੱਪਰ ਨਹੀਂ।
ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ ਚਾਹੁੰਦੀ ਆ, ਮੈਂ ਖੁਦ ਪਟਿਆਲੇ ਤੋਂ ਸੂਟ ਕਢਵਾ ਕੇ ਲਿਆਉਂਦੀ ਆ। ਜਿਹੜੀ ਮੈਂ ਪਟਿਆਲੇ ਤੋਂ ਕਢਾਈ ਕਰਵਾਉਂਦੀ, ਹੈਂਡ ਵਰਕ ਤਾਂ ਚਲੋ ਕੋਸਟਲੀ ਹੁੰਦਾ ਵਾ, ਜਿਹੜਾ ਮਸ਼ੀਨੀ ਵਰਕ ਹੁੰਦਾ ਉਹ ਵੀ ਥੋੜਾ ਮੈਨੂੰ ਕੋਸਟਲੀ ਪੈਂਦਾ ਵਾ। ਮੈਂ ਹੁਣ ਵੀ ਕਢਵਾਏ, ਤੁਹਾਨੂੰ ਵਿਖਾਉਂਗੀ। ਪਰ ਮੈਂ ਸੱਚੀ ਕਹਿੰਦੀ ਆ, ਮੈਨੂੰ ਇੰਨੇ saste suit ਆ ਕਢਾਈ ਵਾਲੇ, ਖੁਦ ਦੇ ਆਪ ਬੁਟੀਕ ਸਟਾਈਲ ਵਰਕ ਕੀਤੇ ਹੋਏ, ਇੰਨੇ ਸਸਤੇ ਮੈਨੂੰ ਕਿਤੋਂ ਨਹੀਂ ਮੈਨੂੰ ਦੇਖਣ ਨੂੰ ਮਿਲੇ। ਮੈਂ ਇਹ ਨਹੀਂ ਕਹਿ ਰਹੀ ਕਿ ਦੀਦੀ ਸਾਡੇ ਆਪ, ਅਸੀਂ ਆਪਣੀ ਪ੍ਰਮੋਸ਼ਨ ਕਰ ਰਹੇ
ਕਿਉਂਕਿ
ਬਾਕੀ ਜਿਹੜੀਆਂ ਭੈਣਾਂ ਨੇ ਦੇਖ ਰਹੀਆਂ ਨੇ ਉਹਨਾਂ ਨੂੰ ਪਤਾ ਹੀ ਹੋਏਗਾ ਵੀ ਨਾ 1300-1400 ਰੁਪਏ ਦਾ ਬੁਟੀਕ ਵਾਲਾ ਸੂਟ ਕਿੱਥੋਂ ਮਿਲ ਜੂਗਾ।
ਆ, ਉਹਨਾਂ ਨੂੰ ਵੀ ਪਤਾ ਹੋਊਗਾ। ਇਹ ਉਹ ਤਾਂ ਚਲੋ ਪਾੜਾ ਸਿਲਕ ਦੇ ਬਣੇ ਹੋਏ ਨੇ, ਇਹ ਪ੍ਰੋਪਰ ਗਰਮੀਆਂ ਵਾਲਾ ਜਿਹੜਾ ਮਸਲੀਨ ਦਾ ਕੱਪੜਾ ਚੱਲਦਾ ਉਹ ਆ, ਔਰ ਉਹਦੇ ਤੇ ਵਰਕ ਕੀਤਾ ਹੋਇਆ, ਇੰਨਾ ਹੌਲਾ ਸਟੱਫ ਆ ਨਾ, ਬਹੁਤ ਜ਼ਿਆਦਾ ਸੋਹਣਾ ਐਂਡ ਕਲਰ ਬਹੁਤ ਸੋਹਣਾ ਵਾ। ਠੀਕ ਹੈ ਨਾ?
ਇੱਕ ਚੀਜ਼ ਹੋਰ ਮੈਂ ਮੈਂਸ਼ਨ ਕਰਦੀ ਹਾਂ, ਇਹ ਕਾਰੀਗਰ ਮੇਰਾ ਆਪਣਾ ਹੈ।
ਅੱਛਾ,
ਹਾਂ,
ਇਹ ਮੇਰਾ ਕਾਰੀਗਰ ਆਪਣਾ।
ਇਹ ਆਪਣੇ ਦੀਦੀ ਦੇ ਕਾਰੀਗਰ ਹੈ ਜੋ ਇਹ ਤਿਆਰ ਕਰਦੇ ਨੇ ਸੂਟ, ਆਪਣੇ ਆਪਣੇ ਕਾਰੀਗਰ ਤੋਂ ਸੂਟ ਤਿਆਰ ਹੁੰਦੇ ਨੇ, ਇਸ ਕਰਕੇ ਰੇਟ ਬਹੁਤ ਜ਼ਿਆਦਾ ਸਸਤਾ ਪੈਂਦਾ ਹੈ ਜੀ ਆਪਣਾ।
ਔਰ ਹਾਂਜੀ, ਇਹ ਵੀ ਪਾੜਾ ਸਿਲਕ ਤੇ ਆ, ਇਹ ਵੀ ਇਦਾਂ ਵਰਕ ਕੀਤਾ ਹੋਇਆ ਨੀਚੇ, ਬਹੁਤ ਸੋਹਣਾ ਇਹਦਾ ਕੰਬੀਨੇਸ਼ਨ ਆ, ਫਰੋਜ਼ੀ ਕਲਰ ਦਾ ਜਿਹੜਾ ਵਰਕ ਕੀਤਾ ਹੋਇਆ। ਇਹਦਾ ਵੀ ਸੇਮ ਪ੍ਰਾਈਸ ਆ ਨਾ?
ਠੀਕ ਹੈ। 1300-1300।
ਹਾਂਜੀ, 1300।
ਵੈਰੀ ਗੁੱਡ, ਵੈਰੀ ਗੁੱਡ, ਇੱਕ ਵਾਰ ਤਾਲੀਆਂ ਹੋ ਜਾਣ।
ਅੱਗੇ ਅੱਗੇ ਆ ਗਿਆ ਫਿਰ ਮਸਲੀਨ ਤੇ।
ਵਾਓ।
ਇਹ ਵੀ ਬਹੁਤ ਜ਼ਿਆਦਾ ਸੋਹਣਾ ਹੈ ਮਸਲੀਨ ਵਾਲਾ।
ਦੀਦੀ, ਇਹ ਵੀ 1300 ਦਾ ਹੈ?
ਹਾਂਜੀ।
ਇਹ ਸ਼ਿੱਪੀ ਮੈਨੂੰ ਪੁੱਛਣ ਦੇ ਨੇ, ਮੈਨੂੰ ਪਤਾ ਵਾ ਕਿ ਸ਼ਿੱਪੀ ਨੂੰ ਵੀ ਮੈਂ ਇੱਥੋਂ ਸਸਤੇ ਸਸਤੇ ਸੂਟ ਲੈ ਕੇ ਦਵਾਂਗਾ।
ਕਿਰਨ, ਸੱਚੀ ਦੱਸਾਂ, ਨਹੀਂ, ਮੈਂ ਸੱਚ ਕਹਿ ਰਿਹਾ ਕਿਉਂਕਿ ਮੈਂ ਕਿਰਨ ਨੂੰ ਸੂਟ ਦਵਾਨਾ ਰਹਿਣਾ ਪਟਿਆਲੇ ਤੋਂ। ਮੈਨੂੰ ਪਤਾ ਹੈ ਜਦੋਂ ਮੈਂ ਬਾਰਗੇਨ ਕਰਦਾ ਤਾਂ ਦੁਕਾਨਦਾਰਾਂ ਨਾਲ, ਰਹਿਣ ਦੇ ਵੀਰੇ 3000 ਦਾ ਲਾ ਲਿਆ, ਵੀਰੇ 3200 ਦਾ ਲਾ ਲਿਆ, ਪਲੀਜ਼ 2800 ਦਾ ਲਾ ਲਿਆ, ਹਨਾ। ਆ 1300 ਦਾ ਹੈ ਤੇ ਬਹੁਤ ਵਧੀਆ ਜੈਨੂਅਨ ਰੇਟ ਹੈ। ਮੈਂ ਇਹ ਨਹੀਂ ਕਹਿ ਰਿਹਾ ਵੀ ਮੇਰੇ ਭੈਣ ਹੁਣਾਂ ਦੇ ਕੱਪੜੇ ਨੇ ਤਾਂ ਕਰਕੇ, ਬਟ ਸੀਰੀਅਸਲੀ ਬਹੁਤ ਵਧੀਆ ਰੇਟ ਹੈ। Very good, very good.
next ਆ ਕਲਰ, ਔਰ ਇਹਦੀ ਵੀ ਆ ਜਿਹੜੀ ਨੀਚੇ ਕਢਾਈ ਹੈ ਬਹੁਤ ਸੋਹਣੀ ਹੈ।
ਇਹਦਾ ਰੇਟ 1300?
1350।
ਇਹ 1350 ਹੈ। ਉਹ ਵੀ ਬਾਕੀ 1350 ਕਿ 1300 ਦੀ?
ਕੋਈ 1300, ਕੋਈ 1350, ਥੋੜਾ ਅਲੱਗ ਅਲੱਗ।
ਮਤਲਬ ਰਾਉਂਡ ਫਿਗਰ
50, ਮਤਲਬ 50 ਉੱਪਰ 50 ਨੀਚੇ, ਜੋ ਵੀ ਜਾਂ
ਬਈ 50-100 ਰੁਪਏ ਦਾ ਫਰਕ ਹੈ ਦੋਸਤੋ। ਬਈ ਉਹ ਤਾਂ ਇੰਸਟਾ ਤੇ ਪੈ ਜਾਣਗੇ ਰੇਟ, ਉਸ ਹਿਸਾਬ ਨਾਲ ਦੇਖ ਲਿਓ, ਕਿਉਂਕਿ ਕਈ ਵਾਰ ਹੁਣ ਥੋੜਾ ਜਿਹਾ ਕਨਫਿਊਜ਼ਨ ਹੋ ਜਾਂਦੀ ਫਟਾਫਟ ਜਲਦੀ ਜਲਦੀ ਚ।
ਉਹ ਤੇ ਪ੍ਰਾਈਸ ਲਿਖੇ ਹੋਣਗੇ, ਹਨਾ? ਠੀਕ ਹੈ ਨਾ? ਇਹ ਇਦਾਂ ਵਾ, ਇਸ ਸਾਈਡ ਤੇ ਇਦਾਂ ਬਾਰਡਰ ਜਿਹਾ ਬਣਿਆ ਹੋਇਆ ਵਾ, ਠੀਕ ਆ? ਇਹਦਾ ਵੀ ਤੁਸੀਂ ਵਰਕ ਦੇਖ ਸਕਦੇ ਹੋ।
ਤੇ ਹਰ ਇੱਕ ਜਿਹੜਾ ਵੀ ਸੂਟ ਆ, ਉਹਦੇ ਨਾਲ ਬਾਹਾਂ ਜ਼ਰੂਰ ਬਣੀਆਂ ਹੁੰਦੀਆਂ।
ਬਾਹਾਂ ਜ਼ਰੂਰ ਬਣੀਆਂ ਹੋਈਆਂ ਨੇ, ਇਹ ਨਹੀਂ ਵੀ ਇਕੱਲਾ ਘੇਰਾ ਬਣਿਆ ਹੋਇਆ, ਬਾਹਾਂ ਹੀ ਬਣੀਆਂ ਹੋਈਆਂ।
ਅੱਛਾ ਅੱਛਾ, ਬਾਹਾਂ ਨੇ ਪਰ ਦਿਖਾ ਨਹੀਂ ਰਹੇ ਆਪਾਂ।
ਫਿਰ ਹੁਣ ਆਪਾਂ ਨੂੰ ਸਾਰਾ ਖੋਲਣਾ ਪੈਂਦਾ ਨਾ ਬਾਹਾਂ ਤੋਂ।
ਸਹੀ ਗੱਲ, ਠੀਕ ਹੈ।
ਆ ਮਿਰਰ ਵਰਕ ਵਾਲਾ, ਇਹਦੇ ਨਾਲ ਆਹ ਸਲਵਾਰ ਤਿਆਰ ਕਰਵਾਈ ਹੈ।
ਓਕੇ,
ਬਹੁਤ ਹੀ ਸੋਹਣਾ, ਅਤੀ ਸੁੰਦਰ।
ਹਾਂ,
ਰੇਟ ਸੇਮ ਦੀਦੀ, 1300, 1350?
ਹਾਂਜੀ।
ਚਲੋ ਜੀ ਚਲੋ, ਨੈਕਸਟ ਨੈਕਸਟ।
ਆ ਦੇਖੋ ਜੀ, ਆਹ ਵਾਲਾ ਸੂਟ ਆ, ਇਹ ਵੀ ਬਹੁਤ ਸੋਹਣਾ ਵਾ।
ਆ ਸਲਵਾਰ ਵੀ ਤਿਆਰ ਕਰਾਈ ਹੈ। ਪਰ ਇੱਕ ਗੱਲ ਹੋਰ ਮੈਂ ਮੈਂਸ਼ਨ ਕਰਾਂਗੀ, ਇਹ ਨਾਰਮਲ ਜਿੱਦਾਂ ਕੱਪੜੇ 5 ਮੀਟਰ ਹੈ ਨਾ, ਇਹ ਕੋਈ 5.5 ਕੱਪੜਾ, ਕੋਈ 6 ਮੀਟਰ ਵੀ ਹੈ ਜੀ। ਇਹ ਖੁੱਲੇ ਡੁੱਲੇ ਸੂਟ, ਹਾਂਜੀ,
ਓਕੇ, ਮਤਲਬ ਥੋੜਾ ਵੱਧ ਕੱਪੜੇ, ਖੁੱਲੇ ਡੁੱਲੇ ਸੂਟਾਂ ਵਾਸਤੇ।
ਅੱਛਾ, ਇਹ ਉਹ ਸ਼ਰਟ ਸੀ ਤੇ ਇਹ ਸਲਵਾਰ ਹੈ ਨਾਲ।
ਕੱਪੜੇ ਵੱਧ ਹੈ। ਹਾਂਜੀ, ਇਹ ਸਲਵਾਰ ਹੈ, ਸਲਵਾਰ ਦੇ ਦੋਨੋਂ ਪਾਸੇ ਕੀਤਾ ਹੋਇਆ ਜੋ, ਠੀਕ ਹੈ।
ਠੀਕ ਆ, ਸਮਝ ਗਈ। ਇਬਾਦਤ ਨੂੰ ਅਸੀਂ ਨੀਚੇ ਛੱਡ ਆਏ ਕਿਉਂਕਿ ਉਹ ਇੱਥੇ ਗਰਮੀ ਮਹਿਸੂਸ ਕਰ ਰਹੀ ਸੀ, ਥੋੜੀ ਗਰਮੀ ਅੱਜ ਹੈਗੀ ਆ। ਤੇ ਹੁਣ ਆਪਾਂ ਅੱਗੇ ਕੰਟੀਨਿਊ ਕਰਦੇ ਆਂ।
ਸਹੀ ਗੱਲ ਹੈ ਜੀ, ਚਲੋ ਜੀ।
ਚਲੋ ਵੀ ਅਗਲਾ ਸੂਟ ਹੈ, ਇਹ ਵੀ ਬਹੁਤ ਸੋਹਣਾ ਕਲਰ ਆ।
ਵੈਰੀ ਗੁੱਡ। ਇਹ ਵੀ ਦੀਦੀ 1300-1400 ਦੀ ਰੇਂਜ?
ਹਾਂਜੀ।
ਵੈਰੀ ਗੁੱਡ। ਇਹ ਵਿਦ ਸ਼ਿਪਿੰਗ ਕਰਕੇ ਇਹ ਵੀ ਇਹ ਉਹ ਹੈਗਾ। ਇਹ ਕਿਹੜਾ ਕੱਪੜਾ ਹੈ?
ਇਹ ਮਸਲੀਨ ਕਾਟਨ ਹੈ।
ਮਸਲੀਨ, ਇਹ ਮਸਲੀਨ ਕਾਟਨ ਆ।
ਮਸਲੀ ਕਰਨਾ ਯਾਰ, ਇਹ ਮੈਂ ਇੱਕ
ਮਸਲੀਨ ਕਾਟਨ ਵਿੱਚ ਨਹੀਂ, ਮੈਂ ਦੱਸਦੀ ਹਾਂ, ਕਈ ਟਾਈਪਸ ਹੈਗੀਆਂ, ਕੋਈ ਵਿਸਕੋਸ ਹੈ, ਕੋਈ ਕਾਟਨ ਮਸਲੀਨ ਹੈ, ਕੋਈ ਸਿੰਥੈਟਿਕ ਵਿੱਚ ਹੈ।
ਹੂੰ
ਮਸਲੀਨ ਦੀ ਵੀ ਕਈ ਟਾਈਪਸ ਆ ਗਈਆਂ ਨਾ, ਜਿੱਦਾਂ ਕਾਟਨ ਵਿੱਚ ਕਈ ਟਾਈਪਸ ਹੈਗੀਆਂ ਨੇ।
ਓਕੇ।
ਹੂੰ
ਤੇ ਕਿਰਨ, ਮੈਂ ਤੁਹਾਨੂੰ ਇਹ ਗੱਲ ਕਰ ਰਿਹਾ ਸੀ, ਇਹਦੇ ਨਾਲ ਦੇ ਸੂਟ ਆਪਾਂ ਸੱਚੀ ਦੱਸੋ ਕਿੰਨੇ ਕਿੰਨੇ ਦੇ ਦੇਖੇ ਸੀ ਪਟਿਆਲੇ?
ਕਿੱਥੇ, ਕਿਹੜੀ ਸ਼ਾਪ ਤੋਂ ਭਲਾ?
ਆਪਾਂ ਚਲੋ ਨਾਮ ਕੀ ਲੈਣਾ ਕਿਸੇ ਦਾ, ਮਤਲਬ ਆਪਾਂ ਉੱਥੋਂ ਜਿਸ ਤੇ ਕੋਲ ਜਾਂਦੇ ਹਾਂ ਆਪਾਂ ਜਿੱਧਰ।
ਅੱਛਾ ਅੱਛਾ, ਉਹ ਮਤਲਬ ਜਿਵੇਂ ਮੰਨ ਲਓ 3500 ਹਨਾ, 4500 ਵਿਦ ਦੁਪੱਟਾ ਜਿਵੇਂ ਲੈਣਾ ਹੋਵੇ, ਉਹ ਇੰਨੀ ਰੇਂਜ ਤੇ ਦਿੰਦੇ ਨੇ ਸੂਟ।
ਹਾਂ ਹਾਂ ਹਾਂ।
ਮੈਂ ਵੀ ਹਾਂ ਆਰਾਮ।
ਪਰ ਇਹ ਸੀਰੀਅਸਲੀ ਦੀਦੀ, ਤੁਹਾਨੂੰ ਮੈਂ ਗਾਰੰਟੀ ਲੈਣਾ, ਗਾਰੰਟੀ 100% ਗਾਰੰਟੀ ਆ। ਮੇਰੀਆਂ ਭੈਣਾਂ ਜਿਹੜੀਆਂ ਵੇਖ ਰਹੀਆਂ ਨੇ ਨਾ ਸੂਟ, ਇਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਆਉਣ ਵਾਲੇ ਸੂਟ ਨੇ, ਕਿਉਂਕਿ ਰੇਟ ਬਹੁਤ ਘੱਟ ਹੈ।
ਹਾਂ, ਜਿਹੜੇ ਬੁਟੀਕ ਸਟਾਈਲ ਇਹ ਵਾਲੇ ਸੂਟ ਆ, ਇਹਨਾਂ ਦੇ ਰੇਟ ਸੀਰੀਅਸਲੀ ਬਹੁਤ ਜ਼ਿਆਦਾ ਘੱਟ ਆ। ਤੇ ਬਾਕੀ ਜਦੋਂ ਇੰਸਟਾਗ੍ਰਾਮ ਤੇ ਹੀ ਫੋਟੋਜ਼ ਪਾਵਾਂਗੇ, ਉਹਦੇ ਨਾਲ ਰੇਟ ਦੇ ਨਾਲ ਜਿਹੜਾ ਜਿਵੇਂ ਦੀਦੀ ਕਹਿ ਰਹੇ ਨੇ ਵੀ ਮਸਲੀਨ ਕਿੰਨੇ ਤਰ੍ਹਾਂ ਦਾ ਵਾ, ਉਹਦੇ ਵਿੱਚ ਦੱਸ ਦੇਣਗੇ ਵੀ ਵਿਸਕੋਸ ਜਿਹੜਾ ਹੁੰਦਾ ਮਸਲੀਨ, ਕਾਟਨ ਚ ਮਸਲੀਨ ਆ ਜਾਂ ਜਿਹੜੇ 'ਚ ਵੀ ਆ, ਉਹ ਤੁਹਾਨੂੰ ਸਟੱਫ ਦੱਸਾਂਗੇ ਜ਼ਰੂਰ ਆਪਾਂ ਹਨਾ ਨਾਲ।
ਬਿਲਕੁਲ ਬਿਲਕੁਲ।
ਹਾਂ, ਆਪਾਂ ਦੱਸਾਂਗੇ ਹਨਾ ਦੀਦੀ, ਕਿਸੇ ਨੂੰ ਮਨ 'ਚ ਵਹਿਮ ਨਾ ਰਹੇ ਵੀ ਇਹ ਫਿਰ ਕੱਲ੍ਹ ਨੂੰ ਕਹੇ ਵੀ ਨਾ ਇਹ ਸਿੰਥੈਟਿਕ 'ਚ ਦੇਤਾ ਤੁਸੀਂ ਜਾਂ ਹਨਾ ਕੋਈ ਜੋ ਵੀ ਆ।
ਕਿਹੜਾ ਕੱਪੜਾ ਉਹਦਾ ਤਾਂ ਦੱਸ ਕੀ ਹੋਏਗਾ, ਜੋ ਵੀ ਹੋਏਗਾ।
ਹਾਂ।
Very good.
ਤੇ ਇੱਕ ਗੱਲ ਹੋਰ, ਜੇ ਕੋਈ ਮਤਲਬ ਚਾਹੁੰਦਾ ਹੈ ਕਿ ਕਿਸੇ ਹੋਰ ਸਟੱਫ ਤੇ ਵੀ ਤਿਆਰ ਕਰਵਾਉਣਾ ਚਾਹੁੰਦਾ ਹੈ, ਉਹ ਵੀ ਮੇਰੇ ਕੋਲ ਫੈਸਿਲਿਟੀ ਹੈਗੀ, ਕਿਉਂਕਿ ਮੇਰੇ ਕੋਲ ਕਾਰੀਗਰ ਮੇਰੇ ਆਪਣੇ ਹੈ।
ਹੂੰ
ਠੀਕ ਹੈ, ਮਤਲਬ ਕਾਰੀਗਰ ਆਪਣੇ ਹੋਣ ਕਰਕੇ ਤੁਸੀਂ ਆਪਣੀ ਮਰਜ਼ੀ ਨਾਲ ਕੋਈ ਕੱਪੜੇ ਤੇ ਕਰਵਾਉਣਾ ਚਾਹੁੰਦੇ ਹੋ, ਉਹ
ਹਾਂ।
ਹਾਂ,
ਕੱਪੜੇ ਤੇ ਵੀ ਤੁਹਾਡਾ ਹੋ ਜਾਏਗਾ Work ready.
ਹਾਂਜੀ।
ਮਤਲਬ ਤੁਸੀਂ ਕਲਰ ਜਾਂ ਕਲਰ ਵੀ ਦੱਸ ਸਕਦੇ ਆ।
ਹਾਂਜੀ, ਕਲਰ ਵੀ ਦੱਸ ਸਕਦੇ ਹੋ ਤੁਸੀਂ, ਕਲਰ ਵੀ।
ਹਾਂ, ਕਲਰ ਵੀ ਦੱਸ ਸਕਦੇ ਹੋ, ਸਟੱਫ ਵੀ ਦੱਸ ਸਕਦੇ ਹੋ ਵੀ ਸਾਨੂੰ ਇਹ ਵਾਲਾ ਵਰਕ ਸੇਮ ਚਾਹੀਦਾ ਵਾ ਉਹਦੇ ਤੇ, ਤਾਂ ਉਹ ਵੀ ਹੋ ਜਾਊਗਾ ਤੁਹਾਡਾ ਆਰਾਮ ਨਾਲ, ਠੀਕ ਆ।
ਬਿਲਕੁਲ ਬਿਲਕੁਲ ਬਿਲਕੁਲ।
ਅਗਲਾ ਨੈਕਸਟ ਆ ਬਲੈਕ ਕਲਰ ਫੇਰ।
ਬਲੈਕਾਂ ਦੀ ਤਾਂ ਢੇਰ ਲੱਗੇ ਪਏ ਨੇ। ਵਾਹ ਜੀ ਵਾਹ।
ਬਲੈਕ ਕਲਰ ਆਲ।
ਕਿਉਂਕਿ ਬਲੈਕ ਕਲਰ ਬਹੁਤ।
ਸਕਿਰਨ ਬਲੈਕ ਆਪਾਂ ਤੁਹਾਡਾ ਵੀ ਹੈਗਾ ਨਾ ਬਲੈਕ ਕਲਰ, ਆਪਾਂ ਸੇਮ ਕਲਰ ਵਿੱਚ ਹੈਗਾ ਬਲੈਕ, ਤੇ ਉਹਦੇ ਵਿੱਚ ਐਵੇਂ ਦੇ ਹੀ ਕੁਛ ਰੰਗ ਬਰੰਗੇ ਜਿਹੇ ਫੁੱਲ ਨੇ।
ਨਹੀਂ, ਮੇਰੇ ਇਦਾਂ ਲੰਬੇ ਲੰਬੇ ਉਹ ਸੈਂਟਰ 'ਚ ਫੁੱਲ ਨੇ, ਇਹਦੇ ਨੀਚੇ ਆ।
ਹਾਂ, ਉਹਦੇ ਰੰਗ ਬਰੰਗੇ ਕਹਿ ਰਿਹਾ ਮੈਂ ਫੁੱਲ।
ਹਾਂ, ਇਦਾਂ ਹਾਂ।
ਇਹ ਵੀ 1300-1400 ਦੀ ਰੇਂਜ।
ਹਾਂਜੀ।
ਬਿਲਕੁਲ ਠੀਕ ਬੋਲ ਰਿਹਾ ਨਾ ਦੀਦੀ? ਮੈਨੂੰ ਟੋਕ ਦਿਓ ਜੇ ਮੈਂ ਗਲਤ ਹੋਵਾਂਗਾ ਤਾਂ।
ਹਾਂਜੀ ਹਾਂਜੀ, ਨਹੀਂ ਨਹੀਂ, ਇਹਦੀ ਹਰ ਇੱਕ ਸੂਟ ਦੀ ਸਲੀਵ ਜ਼ਰੂਰ ਹੈਗੀਆਂ ਨੇ।
ਅੱਛਾ, ਸਲੀਵ ਹਰੇਕ ਦੀਆਂ ਨੇ, ਇਕੱਲਾ ਘੇਰਾ ਨਹੀਂਗਾ।
ਹਾਂ, ਇਹ ਯਾਦ ਰੱਖਿਓ, ਕੱਲਾ ਘੇਰਾ ਨਹੀਂ।
ਹਾਂਜੀ ਹਾਂਜੀ।
ਇਹਦੀਆਂ ਸਲੀਵ ਥੋੜੀ ਦਿਖਾ ਵੀ ਦਿਓ ਦੀਦੀ।
ਹਾਂਜੀ, ਆ ਦੇਖੋ, ਇਹਦੀ ਸਲੀਵ ਵੀ ਤਿਆਰ ਨੇ। ਆ ਦੇਖੋ, ਜਿੱਦਾਂ ਕਿ ਆ ਨੇ, ਆ ਬੂਟੀਆਂ ਪਾਈਆਂ ਹੋਈਆਂ ਸਲੀਵਸ ਤੇ।
ਹਾਂ, ਜਿੰਨੇ ਵੀ ਬੁਟੀਕ ਵਾਲੇ ਸੂਟ ਹੋਣਗੇ ਸਾਰਿਆਂ ਦੇ ਉੱਤੇ ਸਲੀਵ ਜ਼ਰੂਰ ਹੋਣਗੀਆਂ। ਨਾਲ ਇਹ ਨਾ ਸੋਚਿਓ ਕਿ ਇਕੱਲਾ ਘੇਰਾ ਹੀ ਆ ਬਸ,
ਬਾਹਾਂ।
ਹੂੰ ਬਿਲਕੁਲ ਜੀ ਬਿਲਕੁਲ, ਬਹੁਤ ਵਧੀਆ ਬਹੁਤ ਵਧੀਆ।
ਬਾਹਾਂ ਜ਼ਰੂਰ ਨੇ ਨਾਲ ਇਹਦੇ, ਠੀਕ ਆ।
ਅਗਲਾ ਸੂਟ ਆਣ ਦਿਓ ਜੀ।
ਤੇ ਬਾਕੀ ਜਿਹੜੇ ਆਲਰੇਡੀ ਤਿਆਰ ਨੇ ਹਨਾ, ਜੇ ਇਹਨਾਂ ਚੋਂ ਤੁਸੀਂ ਕੋਈ ਬਾਏ ਕਰਨਾ ਚਾਹੁੰਦਾ ਹੋਵੇ, ਤੁਸੀਂ ਆਪਣਾ ਅਕੋਰਡਿੰਗ ਮੇਜਰਮੈਂਟ ਜਾਂ ਕੁਛ ਦੀ ਨਾਲ ਪੁੱਛ ਸਕਦੇ ਹੋ WhatsApp ਦੇ ਉੱਤੇ ਹਨਾ, ਵੀ ਲੱਗੇ ਨਾ ਕਿਸੇ ਨੂੰ ਵੱਧ ਘੱਟ। ਬਾਕੀ ਜਿਹੜਾ ਤੁਸੀਂ ਔਨ ਆਰਡਰ ਤਿਆਰ ਕਰਨਾ, ਉਹ ਤਾਂ ਤੁਸੀਂ ਮੇਜਰਮੈਂਟ ਭੇਜੋਗੇ ਹੀ।
ਹੂੰ
ਨਹੀਂ, ਇੱਕ ਗੱਲ ਹੋਰ ਮੈਂ ਕਹਿਣਾ ਚਾਹੁੰਦੀ ਹਾਂ ਕਿ ਜਿਹੜਾ ਵੀ ਸੂਟ ਹੈਗਾ ਇਹ ਮਤਲਬ ਜਿਨ੍ਹਾਂ ਦੇ ਘੇਰੇ ਤਿਆਰ ਹੈ, ਇਹ ਮੈਕਸਿਮਮ ਵੀ 45 50 ਲੈਂਥ, 50 ਲੈਂਥ ਤਾਂ ਵੈਸੇ ਕਿਸੇ ਦੀ ਹੁੰਦੀ ਹੋਈ ਨਹੀਂ ਹੈਗੀ, ਪਰ ਫਿਰ ਵੀ ਮੈਂ ਗਰੰਟੀ ਦਿੰਦੀ ਹਾਂ ਕਿ 48 45 ਆਰਾਮ ਨਾਲ ਤਿਆਰ ਹੋਣ ਵਾਲੀ ਲੈਂਥ ਹੈ, ਕਿਉਂਕਿ
ਹੂੰ ਹੂੰ
ਹੂੰ
ਕੱਪੜੇ ਕਾਫੀ ਖੁੱਲ੍ਹੇ ਹੈ। ਇਹ ਜਿਹੜਾ ਕੱਪੜਾ ਹੈਗਾ ਇਹ ਖਾਦੀ ਸਿਲਕ ਵਿੱਚ ਹੈ, ਕੋਟਨ ਖਾਦੀ ਸਿਲਕ।
ਹੂੰ
ਹਾਂ, ਇਹ ਹੈਗਾ ਕਾਟਨ ਖਾਦੀ ਸਿਲਕ ਤੇ ਇਹਦਾ ਵੀ ਘੇਰਾ ਬਣਿਆ ਹੋਇਆ, ਬਹੁਤ ਸੋਹਣਾ ਇਹ ਵੀ।
ਹਾਂਜੀ, ਇਹਦਾ ਘੇਰਾ ਬਣਿਆ ਹੋਇਆ ਹੈ।
ਆ ਦੇਖੋ।
ਬਹੁਤ ਸੋਹਣਾ ਘੇਰਾ, ਇਹਦੀਆਂ ਬਾਹਾਂ ਵੀ ਹੈਗੀਆਂ ਨਾ ਇਹਦੀਆਂ ਵੀ।
ਹਾਂਜੀ, ਬਾਹਾਂ ਇਹਦੇ ਵੀ ਹੈਗੀਆਂ ਨੇ।
ਹਾਂਜੀ ਬਾਬਾ।
ਆਹ ਦੇਖੋ, ਇਸ ਦੀ ਸਲੀਵ ਤੇ ਵੀ ਵਰਕ ਹੈ।
1300 1400, 1300 1400, 1300।
ਹਾਂਜੀ,
ਸੇਲ ਹੈ ਜੀ, ਸੇਲ ਹੈ ਜੀ, ਸੇਲ ਹੈ। 1300 1400 ਦੇ ਸਾਰੇ ਬੁਟੀਕ ਵਾਲੇ ਸੂਟ ਲੈ ਜਾਓ ਮੇਰੇ ਵੀਰੋ।
ਇਹ ਵੀ ਸੇਮ ਉਹੀ ਹੈ ਖਾਦੀ।
ਸੇਮ ਖਾਦੀ ਸਿਲਕ ਨਾ ਵੀ।
ਮੈਂ ਉਹ ਕਹਿੰਦਾ 500 ਮੇਂ ਇੱਕ, 500 ਮੇਂ, ਮੈਂ ਕਹਿੰਦਾ ਉਹ 1300 ਮੇਂ, 1300 ਮੇਂ, ਪੈਸੇ ਨਹੀਂ ਹੈ, ਚੁਰਾ ਲੋ, ਚੁਰਾ ਲੋ।
ਸਹੀ ਗੱਲ ਹੈ। ਬੜੀ ਵਾਇਰਲ ਚੱਲ ਰਹੀ ਨਾ ਵੀਡੀਓ ਉਹਨਾਂ ਦੀ। ਚੁਰਾ ਲਓ। ਹਾਂ,
ਉਹ ਵਧੀਆ ਸੀ। ਵਾਓ, ਬਹੁਤ ਸੋਹਣਾ, ਡੀਸੈਂਟ, ਡੀਸੈਂਟ, ਬਹੁਤ ਡੀਸੈਂਟ ਸੂਟ ਹੈ।
ਇਹ ਵੀ ਬਹੁਤ ਸੋਹਣਾ ਸੂਟ। ਸੇਮ, ਬਹੁਤ ਸੋਹਣਾ ਕਲਰ ਹੈ ਵੀ। ਪ੍ਰਾਈਸ ਸਭ ਦੇ ਸੇਮ।
ਸੇਮ ਪ੍ਰਾਈਸ ਦੀ ਗਾਰੰਟੀ ਆਪਣੀ ਪੂਰੀ ਹੈ ਜੀ।
ਵਾਓ ਦੀਦੀ, ਇਹ ਵੀ ਬਹੁਤ ਸੋਹਣਾ ਵਾ, ਇਹ ਵੀ ਲੈਣ ਵਾਲਾ ਮੈਂ,
ਓ ਮਾਈ ਗੁੱਡਨੈਸ,
ਕਿਉਂਕਿ ਇਹਦਾ ਕੱਪੜਾ ਬਹੁਤ ਸੋਹਣਾ ਨਾ ਇਹ।
ਵਾਓ।
ਇਹ ਇਹਦੀਆਂ ਬਾਹਾਂ ਹੈ,
ਓਕੇ, ਠੀਕ ਆ।
ਇਹ ਬਾਹਾਂ, ਮੈਂ ਕਿਹਾ ਕਢਾਈ ਕਿੱਥੇ ਇਹਦੀ?
ਮੈਂ ਵੀ
ਇਹਦੀ ਬਾਹਾਂ ਨੇ।
ਇਹ ਬਾਹਾਂ ਨੇ ਜੀ।
ਮੈਨੂੰ ਲੱਗਦਾ ਥੋੜਾ।
ਇਹ ਜਿੱਦਾਂ ਭੇਜਿਆ ਨਾ ਕਾਰੀਗਰ ਨੇ।
ਹਾਂ,
ਉਹ ਇਹਨਾਂ ਦੇ ਕਾਰੀਗਰ ਤੋਂ ਵੀ ਵਿਚਾਰੇ ਨੂੰ ਡੇ ਨਾਈਟ ਸ਼ਿਫਟਾਂ ਦੇ ਉੱਪਰ ਲਾ ਰੱਖਿਆ। ਇਹਨਾਂ ਨੂੰ ਮੈਂ ਕਿਹਾ ਇੱਕ ਬੰਦਾ ਹੋਰ ਰੱਖ ਲਓ।
ਵਾਓ, ਬਹੁਤ ਜ਼ਿਆਦਾ ਸੋਹਣਾ ਸੂਟ ਹੈ ਦੀਦੀ ਇਹ।
ਸੋਹਣਾ ਯਾਰ, ਸੋ ਆਹ ਦੇਖੋ ਜੀ, ਕਿੰਨਾ ਸੋਹਣਾ ਸੂਟ, ਸਿੰਪਲ।
ਮੈਨੂੰ ਚੰਗੀ ਤਰ੍ਹਾਂ ਦੇਖ ਲਓ।
ਉਹ ਇਹ ਤਾਂ ਇਹ ਖਿਲਾਰੀ ਜਾਂਦੇ ਹੋ, ਚੰਗੀ ਤਰ੍ਹਾਂ ਦਿਖਾਓ।
ਦਿਖਾਓ ਜੀ, ਹਲੋ ਦੇਖੋ।
ਹਾਂ ਹਾਂ ਹਾਂ, ਹੁਣ ਦੇਖੋ ਵੀ ਬਹੁਤ ਸੋਹਣਾ, ਇੰਨਾ ਸਿੰਪਲ ਐਂਡ ਸੋਬਰ ਸੂਟ ਆ ਨਾ ਇਹ।
ਆਹ ਵੇਖੋ ਜੀ, ਬਹੁਤ ਸੋਹਣਾ ਸੂਟ ਹੈ ਜੀ, ਬਹੁਤ ਸੋਹਣਾ। ਵੈਰੀ ਗੁੱਡ, ਵੈਰੀ ਗੁੱਡ ਦੀਦੀ, hats off to you.
Seriously.
ਆ ਸਰੋਂ ਦੇ ਫੁੱਲਾਂ ਵਰਗਾ ਰੰਗ ਸੂਟ ਦਾ ਤੇ ਨਾਲ ਕੱਢੀ ਹੋਈ ਫਿਰੋਜੀ ਰੰਗ ਦੀ ਕਢਾਈ ਤੇ ਨਾਲ ਗੁਲਾਬੀ, ਅੱਛਾ ਗੁਲਾਬੀ ਫਿਰੋਜੀ ਮਿਕਸ ਹੈ।
ਨਹੀਂ। ਨਹੀਂ, ਹਾਂ। ਹਾਂ, ਇਹ ਵੀ ਬਹੁਤ ਜ਼ਿਆਦਾ ਸੋਹਣਾ।
ਬਹੁਤ ਸੋਹਣਾ ਸੂਟ ਹੈ ਜੀ ਇਹ ਵੀ।
ਇਹ ਕਾਟਨ ਹੈ ਨਾ ਦੀਦੀ?
ਹਾਂਜੀ, ਇਹ ਮਸਲੀਨ।
ਮਸਲੀਨ ਹੈ ਨਾ?
ਹਾਂਜੀ, ਮਸਲੀਨ, ਇਹ ਮਸਲੀਨ ਹੈ।
ਹਾਂ, ਇਹ ਮਸਲੀਨ।
1300 1400, 1300 1400।
ਹਾਂਜੀ।
ਦੀਦੀ ਆਰਡਰ ਪੂਰਾ ਕਰਨਾ ਔਖਾ ਪੈ ਜਾਣਾ ਤੁਹਾਨੂੰ, ਮੈਂ ਕਹਿ ਰਿਹਾ ਆਪਣੇ ਕਾਰੀਗਰ ਵਧਾ ਲਓ, ਚੰਗੇ ਰਹੋਗੇ।
ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਇੱਕ ਬੰਦਾ ਹੋਰ ਮਤਲਬ ਮੈਨੂੰ ਅਰੇਂਜ ਕਰਕੇ ਦਿਓ, ਜੋ ਵੀ ਮਰਜ਼ੀ ਹੋ ਸਕਦਾ ਹੈ, ਤੇ ਕਿਉਂਕਿ ਕੰਮ ਜ਼ਿਆਦਾ ਵੱਧ ਰਿਹਾ ਮੇਰਾ, ਕਿਉਂਕਿ ਇਹ ਮੈਂ ਤਿਆਰ ਕਰਵਾਏ ਸੀ, ਇੱਕ 20-20 ਪੀਸ ਤਿਆਰ ਕਰਾਏ ਸੀ। ਇਹਨਾਂ 'ਚ ਹੁਣ ਕਿਸੇ 'ਚ ਇੱਕ ਪੀਸ ਪਿਆ, ਕਿਸੇ 'ਚ ਦੋ ਪੀਸ ਪਏ ਹੈ। ਇਹ ਆਲਰੇਡੀ ਸੇਲ ਹੋ ਚੁੱਕੇ ਹੈ।
ਤੇ ਵੈਰੀ ਗੁੱਡ। ਲੋਕਲ ਦਾ ਦੀਦੀ ਤੇ ਕਾਫੀ ਜਾ ਰਹੇ ਨੇ ਆਲਰੇਡੀ ਸੇਲ ਨੇ ਕੁਝ।
ਚਿੱਟਾ ਵੀ ਸੋਹਣਾ ਲੱਗ ਰਿਹਾ ਨਾ।
ਬਹੁਤ ਸੋਹਣੇ ਯਾਰ, ਸਾਰੇ ਸੋਹਣੇ ਲੱਗ ਰਹੇ ਮੈਨੂੰ ਤਾਂ।
ਨਹੀਂ, ਮਤਲਬ ਮੈਂ ਆਪਣੇ ਵਾਸਤੇ ਕਹਿ ਰਹੀ ਹਾਂ।
ਤੁਹਾਡੇ ਵਾਸਤੇ ਤੁਸੀਂ 5-7 ਦੇਖ ਚੁੱਕੇ ਹੋ, ਕਿੰਨੇ ਕੁ ਲੈਣੇ ਨੇ?
ਨਹੀਂ, ਉਹ ਆ ਜਿਹੜਾ ਮੈਂ ਉਹ ਹੈ।
ਇੱਕ ਸੂਟ ਲੈਣਾ, ਜਿਹੜਾ ਮਰਜ਼ੀ ਲੈ ਲਿਓ। ਇੱਕ ਸੂਟ ਜਿਹੜਾ ਮਰਜ਼ੀ ਚੱਕ ਲਓ, ਮੈਂ ਪਹਿਲਾਂ ਗਿਆ ਸੀ। ਹਾਂ, beautiful, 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 beautiful.
ਓ ਮਾਈ god, seriously ਬਹੁਤ ਸੋਹਣਾ ਸੂਟ ਹੈ ਇਹ ਵੀ।
ਕਿੰਨੇ ਦਾ? 1300 1400, 1300 1400, 1300 1400। पैसे नहीं है, चुरा लो और चुराने के बाद हाथ मत आइयो। <laughs> क्या बात है दीदी,
ਇਹ ਵੀ ਕਲਰ ਬਹੁਤ ਸੋਹਣਾ ਲੱਗਦਾ, lavender colour.
Very nice, very.
ਇੱਕ ਹੋਰ ਮੈਂ ਨਾ ਚੀਜ਼ ਮੈਂਸ਼ਨ ਕਰਨਾ ਚਾਹਾਂਗੀ, ਜੇਕਰ ਕੋਈ ਚਾਹੁੰਦਾ ਹੈ, ਜਿੱਦਾਂ ਕਿ ਆ ਸਿੰਪਲ ਮਸ਼ੀਨ ਵਰਕ ਹੈ, ਹੈ ਨਾ, ਇਹਨਾਂ ਤੇ ਚਾਹੁੰਦਾ ਹੈ ਕੋਈ ਹੈਂਡ ਵਰਕ ਵੀ ਕਰਵਾਉਣਾ, ਕਿ ਇਸ ਦੇ ਨਾਲ ਸਾਨੂੰ ਹੈਂਡ ਵਰਕ ਵੀ
ਹੂੰ ਹੂੰ ਓਕੇ।
ਓਕੇ,
ਕਰਵਾ ਦਿਓ ਇਹਦੇ ਨਾਲ, ਉਹ ਮੇਰੇ ਕੋਲ ਫੈਸਿਲਿਟੀ ਵੀ ਹੈ, ਮੇਰੇ ਕੋਲ ਹਾਂਜੀ।
ਹੂੰ ਹੂੰ ਅੱਛਾ, ਹੈਂਡ ਵਰਕ ਫੈਸਿਲਿਟੀ ਵੀ ਹੈ। ਇਹ ਹੈਗਾ ਮਸ਼ੀਨੀ ਕਢਾਈ, ਜਿਹਦੇ ਹੈਂਡ ਵਰਕ ਦਾ ਕਰਨਾ ਚਾਹੁੰਦੇ ਹੋ।
ਆ ਵੇਖੋ ਇਦਾਂ ਹੀ
ਇਹ ਏਦਾਂ ਕਢਾਈ ਹੈ,
ਹਾਂ,
ਸਾਈਡਾਂ ਤੇ ਬਾਜੂ
ਇਹਦੀ ਬਾਹਾਂ ਨੇ,
ਇਹਦੀਆਂ ਬਾਜੂਆਂ ਨੇ।
ਤੇ ਇਹਦੇ ਸਲਵਾਰ ਦਾ ਕੱਪੜਾ ਅਲੱਗ ਆ, ਸ਼ਰਟ ਅਲੱਗ।
ਇਹਦੀ ਸਲਵਾਰ ਅੱਧਾ ਅਲੱਗ ਹੈ, ਕਿਉਂਕਿ ਉਹ ਕਾਰੀਗਰ ਨੂੰ ਥੋੜੀ ਦਿੱਕਤ ਆਉਂਦੀ ਹੈ, ਕੋਈ ਕੱਪੜਾ ਥੋੜੀ ਭਾਰੀ ਹੋ ਜਾਂਦਾ, ਉਹ ਫਿਰ ਅਲੱਗ ਕਰਕੇ ਰੱਖ ਰੱਖ ਦਿੰਦੇ ਆ।
ਉਹ ਤਾਂ ਕਰਕੇ ਉਸ ਹਿਸਾਬ ਨਾਲ। ਹਾਂ, ਇਹ ਵੀ ਬਹੁਤ ਸੋਹਣਾ ਬਈ।
ਬਾਕੀ ਉੱਦਾਂ ਜਿਹੜੇ ਹੈਗੇ ਤਿਆਰ।
ਸਕਰੀਨਸ਼ਾਟ ਲਈ ਚੱਲੋ ਦੋਸਤੋ ਤੇ ਪਾਈ ਆਪਣੇ ਭੇਜੀ ਚਲੋ WhatsApp number ਦੇ ਉੱਪਰ।
ਇਹ ਥੋੜਾ ਇਹ ਉਸ ਤੇ ਬਣਾਇਆ ਹੋਇਆ ਕਰੇਪ ਦੇ ਉੱਤੇ, ਇਹ ਥੋੜਾ ਮਹਿੰਗਾ ਹੈ, ਇਹ ਮਿਨੀਮਮ ਹੈਗਾ, ਇਹ 1800 ਦਾ ਸੂਟ ਹੈ।
ਹਾਂ, ਇਹ
ਇਹ 18,
ਕਿਉਂਕਿ ਪਿਓਰ ਕਰੇਪ ਦੇ ਉੱਤੇ ਬਣਿਆ ਹੋਇਆ ਸੂਟ।
ਇਹ ਪਿਓਰ ਕਰੇਪ ਦੇ ਉੱਤੇ ਬਣਿਆ ਹੋਇਆ ਹੈ।
ਇਹ ਪਿਓਰ ਕਰੇਪ ਦੇ ਉੱਪਰ ਬਣਿਆ।
ਜਿਹੜੀ ਨੈਚੁਰਲ ਕਰੇਪ ਹੁੰਦੀ ਨਾ ਪਿਓਰ ਵਾਲੀ।
ਹਾਂਜੀ,
ਤੇ ਕਿਰਨ, ਜਿਹੜਾ ਆਪਾਂ ਤੁਹਾਡੇ ਕਰੇਪ ਦੇ ਲਿਆਂਦੇ ਨੇ, 55 5500 ਦੇ ਲਿਆਂਦੇ ਨੇ।
ਹਾਂ, ਸਹੀ ਗੱਲ ਹੈ।
ਹਾਂ ਉਹ
ਇਹ ਵੇਖੋ ਕਿੰਨਾ ਸੋਹਣਾ ਹੈ,
ਇਹ ਦੇਖੋ ਜੀ, ਇਹ ਦੇਖੋ ਜੀ, ਕਰੇਪ ਦਾ ਸੂਟ ਹੈ ਜੀ, ਬਹੁਤ ਸੋਹਣਾ ਕਲਰ ਹੈ ਤੇ ਇਹ 1800 ਦਾ।
ਬਹੁਤ ਸੋਹਣਾ ਕਲਰ ਹੈ ਵੀ।
ਹਾਂਜੀ,
ਕਿਆ ਬਾਤ ਹੈ ਜੀ, ਕਿਆ ਬਾਤ ਹੈ।
ਦੀਦੀ, ਇਹ ਮੈਚਿੰਗ ਹੈ ਕਿ ਆਲ ਓਵਰ?
ਇਹ ਆਲ ਓਵਰ ਹੈ। ਹਾਂ, ਇਹਦੀ ਵੀ ਬਾਹਾਂ ਬਣੀਆਂ ਹੋਈਆਂ, ਬਾਹਾਂ ਇਹਦੀਆਂ ਵੀ ਬਣੀਆਂ ਹੋਈਆਂ।
ਓਵਰ ਹੀ ਹੈ, ਠੀਕ ਹੈ। ਓਕੇ, ਇਹਦੀਆਂ ਬਾਹਾਂ ਬਣੀਆਂ, ਠੀਕ ਹੈ, ਕੋਈ ਨਹੀਂ।
ਮਤਲਬ ਕੋਈ ਵੀ ਹੈ ਜਿਹੜਾ ਵੀ ਹੈਗਾ, ਮਤਲਬ ਇਹ ਕਿਸੇ ਕਸਟਮਰ ਨੇ ਕਿਹਾ ਸੀ ਕਿ ਸਾਨੂੰ ਕਰੇਪ ਦੇ ਉੱਤੇ ਕਰਵਾ ਕੇ ਦਿਓ, ਫਿਰ ਉਹ
ਹੁਣ ਮੈਂ ਤੁਹਾਨੂੰ
ਦੀਦੀ, ਮੈਂ ਤੁਹਾਡੇ ਤੋਂ ਇਹ ਪੁੱਛਣਾ ਚਾਹੁੰਦਾ, ਆਫਲਾਈਨ ਦਾ ਤੁਸੀਂ ਫੈਸਿਲਿਟੀ ਦੇ ਰਹੇ ਹੋ ਕਿਸੇ ਨੂੰ?
ਨਹੀਂ, ਆਫਲਾਈਨ ਦੀ ਨਹੀਂ ਮੈਂ।
ਆਫਲਾਈਨ ਦੀ ਫੈਸਿਲਿਟੀ ਹੈ ਨਹੀਂ ਗੀ, ਕਿਉਂਕਿ ਦਿੱਕਤ ਬਹੁਤ ਆ ਜਾਂਦੀ।
ਹਾਂ,
ਦੀਦੀ ਨੇ ਮੈਨੂੰ ਪਹਿਲਾਂ ਹੀ ਦੱਸਿਆ ਸੀ,
ਆਫਲਾਈਨ ਫੈਸਿਲਿਟੀ ਦੀਦੀ ਕੋਲ ਨਹੀਂ ਆ। ਜਿਹੜੇ ਵੀ ਜਲੰਧਰ ਦੇ ਆ, ਜਿਵੇਂ ਸਾਨੂੰ ਕਈਆਂ ਨੇ ਫੋਨ ਕੀਤਾ ਕੋਈ ਜਲੰਧਰ ਤੋਂ ਹੀ ਵੀ ਤੁਸੀਂ ਇੱਕ ਵਾਰੀ ਸਾਨੂੰ ਐਡਰੈਸ ਦੇ ਦਿਓ। ਦੀਦੀ ਬਿਜ਼ੀ ਹੁੰਦੇ ਨੇ ਹਨਾ, ਹਰ ਇੱਕ ਦੀ ਇੱਕ ਪਰਸਨਲ ਲਾਈਫ ਹੁੰਦੀ ਆ, ਬਿਜ਼ੀ ਨੇ ਬੱਚਿਆਂ ਨਾਲ, ਆਪਣੀ ਫੈਮਿਲੀ ਨਾਲ, ਤੇ ਦੀਦੀ ਆਪਣਾ ਇਹ ਪਰਸਨਲ ਕੰਮ ਕਰਦੇ ਨੇ ਘਰ ਤੋਂ ਹੀ।
ਸ਼ੂਟ ਵਗੈਰਾ ਕਰਨਾ ਹੁੰਦਾ, ਹੋਰ ਬਹੁਤ ਕੁਝ ਹੁਣ ਦੀਦੀ ਨੇ ਕਰਨਾ ਹੈ, ਸੂਟ ਲੈਣ ਜਾਣਾ, ਕਿਤੇ ਹੈਗੇ ਨੇ ਕਿਤੇ ਨਹੀਂ ਹੈਗੇ।
ਹਾਂ, ਬਹੁਤ ਹੁੰਦਾ ਹੈ ਨਹੀਂ ਹੈਗੇ, ਔਰ ਘਰ ਤੋਂ ਹੀ ਕੰਮ ਕਰਦੇ ਨੇ। ਚਾਹੇ ਕੋਈ ਜਲੰਧਰ ਵਾਲੇ ਨੇ, ਚਾਹੇ ਇਰਦ ਗਿਰਦ ਲਾਗੇ ਦੇ, ਜਿਹੜਾ ਵੀ ਕੋਈ ਹੈ, ਤੁਸੀਂ ਆਨਲਾਈਨ ਹੀ ਖਰੀਦਣਾ ਹੈ ਦੀਦੀ ਕੋਲੋਂ WhatsApp ਤੇ ਮੈਸੇਜ ਕਰਕੇ। ਆਫਲਾਈਨ ਵਾਲੀ ਫੈਸਿਲਿਟੀ ਨਹੀਂ ਹੈ, ਤੁਹਾਨੂੰ ਆਪਾਂ ਪਹਿਲਾਂ ਹੀ ਹੱਥ ਜੋੜ ਕੇ ਬੇਨਤੀ ਕਰਦੇ ਆ।
ਹਾਂ, ਪਰ ਜਦੋਂ ਕਦੇ ਰੱਬ ਨੇ ਇਸ ਸਬੱਬ ਰੱਖਿਆ, ਆਪਾਂ ਵੱਡੀ ਦੁਕਾਨ ਕਰਾਂਗੇ ਤਾਂ ਆਫਲਾਈਨ ਵੀ ਬਣਾਵਾਂਗੇ ਉਹਦਾ।
ਹਾਂ, ਆਫਲਾਈਨ ਵੀ ਹਾਂ, ਇਨ ਫਿਊਚਰ ਜਦੋਂ ਦੀਦੀ ਆਪਣੀ ਸ਼ਾਪ ਖੋਲਣਗੇ ਤਾਂ ਉਦੋਂ ਹੀ ਆਫਲਾਈਨ ਵਾਲੀ ਫੈਸਿਲਿਟੀ ਵੀ ਰੱਖਾਂਗੇ, ਪਰ ਫਿਲਹਾਲ ਦੀ ਅਜੇ ਨਹੀਂ ਆ। ਹੁਣ ਮੈਂ ਤੁਹਾਨੂੰ ਕੁਝ ਕੁ ਸੈਂਪਲ ਹੈਂਡ ਵਰਕ ਦੇ ਵੀ ਦਿਖਾ ਦਿੰਨੀ ਆ। ਤੇ ਹੈਂਡ ਵਰਕ ਵੀ ਜਿੱਦਾਂ ਤੁਸੀਂ ਆਪ ਜੇ ਮੰਨ ਲਓ ਤੁਸੀਂ ਕਹਿੰਦੇ ਹੋ ਕਿ ਸਾਨੂੰ ਇਹ ਵਾਲੇ ਕਲਰ ਤੇ ਚਾਹੀਦਾ ਵਾ ਇਦਾਂ ਦਾ ਸੇਮ ਪੈਟਰਨ, ਤਾਂ ਉਹ ਹੋ ਜਾਊਗਾ। ਮੈਂ ਤੁਹਾਨੂੰ ਇੱਕ ਵਾਰੀ ਥੋੜਾ ਜਿਹਾ ਦਿਖਾ ਦਿੰਨੀ ਆ।
ਆਈਡੀਆ ਜਿਹਾ ਹੋ ਜਾਏਗਾ ਨਾ। ਲਓ ਜੀ, ਵਾਹ ਜੀ ਵਾਹ।
ਇਹ ਬਹੁਤ ਜ਼ਿਆਦਾ ਸੋਹਣਾ ਕਲਰ ਆ ਗਰਮੀਆਂ 'ਚ ਪਾਉਣ ਵਾਲਾ, party wear style.
Party wear ਹੈ ਜੀ ਪੂਰਾ, ਬਹੁਤ ਸੋਹਣਾ।
ਹਾਂ,
ਜ਼ਰੀ ਦਾ ਕੰਮ ਹੈ ਇਹਦੇ ਚ।
ਨਹੀਂ ਆ
ਆਰੀ ਵਰਕ ਹੈ, ਆਰੀ ਵਰਕ ਹੈ, ਕੁਛ ਦਬਕੇ ਦਾ ਵਿੱਚ ਮਿਕਸ ਹੀ ਹੈ ਸਾਰੇ, ਕੁਛ ਆਹ ਲੱਗੇ ਹੋਏ ਆ, ਆਹ ਜਿਹੜੇ ਮੋਤੀ ਜਿਹੇ ਲੱਗੇ ਹੋਏ ਆ, ਮੈਨੂੰ ਤਾਂ ਉਹਨਾਂ
ਹਾਂ,
ਹੂੰ
ਦਾ ਨਾਮ ਨਹੀਂ ਪਤਾ, ਖੈਰ ਕੀ ਕਹਿੰਦੇ ਆ।
ਮੈਨੂੰ ਆਪ ਨਹੀਂ ਪਤਾ, ਪਰ ਇਹਨਾਂ ਹੈਂਡ ਵਰਕ ਦੀ ਇੱਥੋਂ ਪਛਾਣ ਹੋ ਜਾਂਦੀ ਹੈ। ਮੈਂ ਤੁਹਾਨੂੰ ਥੋੜਾ ਜਿਹਾ ਲਾਗੇ ਕਰਕੇ ਵਿਖਾਉਂਦੀ ਹਾਂ ਇਹਦਾ ਵਰਕ ਥੋੜਾ ਜਿਹਾ ਦਿਖਾਇਓ ਸ਼ਿੱਪੀ, ਜਿਵੇਂ ਵਰਕ ਆ, ਜਿਵੇਂ ਇਹ ਗਲਾ ਬਣਿਆ ਹੋਇਆ ਵਾ ਔਰ ਨੀਚੇ ਥੱਲੇ ਉਹ ਘੇਰਾ ਬਣਿਆ ਹੋਇਆ ਤੇ ਵਿੱਚ ਵਿੱਚ ਮੋਤੀਆਂ ਦਾ ਨਾਲ ਕੰਮ ਕੀਤਾ ਹੋਇਆ ਵਾ, ਪਰ ਬਹੁਤ ਜ਼ਿਆਦਾ ਸੋਹਣਾ ਵਾ।
ਹੂੰ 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 ਹੂੰ
ਇਹ ਤੁਹਾਨੂੰ ਵੀ ਪਤਾ ਵਾ ਕਿ ਹੈਂਡ ਵਰਕ ਵਾਲੇ ਜਿਹੜੇ ਸੂਟ ਹੁੰਦੇ ਥੋੜੇ ਕੋਸਟਲੀ ਹੁੰਦੇ ਨੇ, ਤੇ ਇਹ ਵੀ
ਪਰ ਫਿਰ ਵੀ ਇਹ ਉਨਾ ਕੋਸਟਲੀ ਨਹੀਂ ਪੈਣਾ।
ਨਹੀਂ ਆ।
ਜੇ ਤੁਸੀਂ ਇਹਦਾ ਗੈਸ ਕਰੋ ਜੀ ਕਿੰਨਾ ਹੋਏਗਾ, ਤੁਸੀਂ ਕਮੈਂਟਾਂ 'ਚ ਗੈਸ ਕਰ ਦਿਓ ਤੇ ਬਾਅਦ 'ਚ ਅਸੀਂ ਤੁਹਾਨੂੰ ਦੱਸਾਂਗੇ ਇਹਦਾ ਰੇਟ ਕਿੰਨਾ ਹੈ।
ਸਹੀ ਗੱਲ ਆ।
ਤੁਸੀਂ ਕਮੈਂਟ 'ਚ ਗੈਸ ਕਰੋ ਇਹ ਵਾਲੇ ਕਢਾਈ ਵਾਲੇ ਦਾ ਜਿਹੜਾ ਹੈਂਡ ਵਰਕ ਦਾ ਰੇਟ ਕਿੰਨਾ ਹੈ।
ਠੀਕ ਹੈ ਨਾ ਦੀਦੀ?
ਤੇ ਇਹ ਇਹਦੇ ਨਾਲ ਦੀ ਸਲਵਾਰ ਆ।
ਇਹ ਸਲਵਾਰ ਵੀ ਕਹਿ ਸਕਦੇ ਹੋ, ਸਲਵਾਰ ਦੇ ਪੌਂਚਿਆਂ ਤੇ ਲਾ ਸਕਦੇ ਹੋ ਜਾਂ ਫਿਰ ਜਿਹੜੀ ਹੈਗੀ ਸਲੀਵ ਤੇ ਕਰ ਸਕਦੇ ਹੋ।
ਠੀਕ ਆ।
ਸਲੀਵ ਤੇ ਮੈਂ ਇਹਨੂੰ ਹੈਂਡ ਵਰਕ ਨੂੰ ਜ਼ਿਆਦਾ ਪ੍ਰੈਫਰੈਂਸ ਤਾਂ ਨਹੀਂ ਦਿੰਦੀ, ਕਿਉਂਕਿ ਇਹ ਕਈ ਵਾਰ ਲੱਗਦਾ ਤਾਂ ਨਾ ਬਾਂਹ ਨਾਲ ਲੱਗ ਕੇ ਸੂਟ ਖਰਾਬ ਹੋਣ ਦੇ ਚਾਂਸ ਜ਼ਿਆਦਾ ਹੁੰਦੇ ਆ, ਤੇ ਮੈਂ ਹੈਂਡ ਵਰਕ ਸਲੀਵ ਤੇ ਜ਼ਿਆਦਾ ਪ੍ਰੈਫਰੈਂਸ ਨਹੀਂ ਦਿੰਦੀ।
ਖਰਾਬ ਹੁੰਦੇ ਠੀਕ ਆ।
ਬਾਕੀ ਜੇ ਕਿਸੇ ਨੂੰ ਆਰਡਰ ਦਿੱਤਾ ਹੁੰਦਾ ਤਾਂ ਫਿਰ ਡੈਫੀਨੇਟਲੀ ਉਹਨੂੰ ਕਰਵਾ ਕੇ ਦੇਣਾ ਹੀ ਪੈਂਦਾ ਹੈ।
ਹਾਂ, ਕਰਵਾ ਕੇ ਦੇਣਾ ਹੀ ਪੈਂਦਾ।
ਠੀਕ ਹੈ, ਠੀਕ ਹੈ ਭਾਈ, ਠੀਕ ਹੈ।
ਤੇ ਇਹਦਾ ਪ੍ਰਾਈਸ ਦੀਦੀ ਤੁਹਾਨੂੰ ਦੱਸਣਗੇ, ਵਿਦਆਊਟ ਦੁਪੱਟਾ ਹੀ ਹੈ ਸੂਟ।
ਹਾਂਜੀ, ਵਿਦਆਊਟ ਦੁਪੱਟਾ ਹੀ ਹੈ। ਇਹ ਮਿਨੀਮਮ ਜਿਹੜਾ ਹੈਗਾ ਇਹ 5000 ਹੈਗਾ ਇਸ ਦਾ ਪ੍ਰਾਈਸ,
ਹਾਂ, ਹੈਂਡ ਵਰਕ ਦਾ ਸੂਟ
5000 ਦਾ
ਕਿਉਂਕਿ ਇਹ ਥੋੜਾ ਕੋਸਟਲੀ ਪੈ ਜਾਂਦਾ ਹੈ।
ਕੋਸਟਲੀ ਹੁੰਦਾ ਹੀ ਆ।
ਵਿਦਆਊਟ ਦੁਪੱਟਾ, ਵਿਦਆਊਟ ਦੁਪੱਟਾ 5000 ਦਾ।
ਦੁਪੱਟਾ।
ਬਹੁਤ ਵਧੀਆ, ਬਹੁਤ ਵਧੀਆ।
ਹਾਂਜੀ, ਪਰ ਸੋਹਣਾ ਬਹੁਤ, ਉਹਦੀ ਜਿਹੜੀ ਉਹਦੀ ਕਢਾਈ ਉਹ ਬੜੀ ਡੀਸੈਂਟ ਜੀ ਹੈ।
ਤੇ ਇਹ ਵੀ ਹੈਂਡ ਵਰਕ ਹੈ।
ਹਾਂਜੀ, ਇਹ ਵੀ ਹੈਂਡ ਵਰਕ ਹੈ। ਇਹ ਕਰੇਪ ਦੇ ਉੱਤੇ ਹੈ, ਪਿਓਰ ਕਰੇਪ ਦੇ ਉੱਤੇ ਕੱਪੜਾ ਹੈਗਾ ਜਿਹਦੀ ਉਸ ਦੇ ਉੱਤੇ ਤਿਆਰ ਹੈ।
Wow wow wow, beautiful,
ਆ ਦੇਖੋ।
ਹਾਂ, ਇਹ ਵੀ ਪਿਓਰ, ਹਾਂ ਪਿਓਰ, ਜਿਵੇਂ ਦੱਸਿਆ ਨੇ ਪਿਓਰ ਕਰੇਪ ਆ।
beautiful. ਇਹ ਸਾਰਾ ਹੈਂਡ ਵਰਕ ਹੈ।
ਹਾਂਜੀ, ਪ੍ਰੋਪਰ ਹੋਈ 45 ਤੱਕ ਲੈਂਥ ਤਿਆਰ ਹੋਣ ਵਾਲੀ ਹੈ ਇਹਨਾਂ ਦੀ।
ਹਾਂ, ਇਹ ਵੀ ਹੈਂਡ ਵਰਕ।
ਬਹੁਤ ਸੋਹਣਾ ਸੂਟ ਹੈ, ਤੁਸੀਂ ਆਪ ਦੇਖ ਸਕਦੇ ਹੋ ਕਿੰਨਾ ਸੋਹਣਾ ਡਿਜ਼ਾਈਨ। ਬੱਲੇ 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 ਬੱਲੇ। ਇਹਦਾ ਰੇਟ ਵੀ ਸੇਮ ਦੀਦੀ?
ਹਾਂਜੀ, ਇਹ ਵੀ 5000 ਤੱਕ ਹੀ ਹੈ।
5000 ਦਾ ਵਿਦਆਊਟ ਦੁਪੱਟਾ।
ਹਾਂਜੀ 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 ਹਾਂਜੀ।
ਬਹੁਤ ਸੋਹਣਾ ਸੂਟ, ਬਹੁਤ ਸੋਹਣਾ ਜੀ।
ਇਹਨਾਂ ਨਾਲ ਇਹ ਹੈ ਕਿ ਜੇਕਰ ਕੋਈ ਦੁਪੱਟਾ ਜਿੱਦਾਂ ਕਿ ਆਪਣਾ ਕਰਵਾਉਣਾ ਚਾਹੁੰਦਾ ਹੈ, ਜਿਸ ਹਿਸਾਬ ਦਾ ਵੀ ਜੇ ਦੁਪੱਟੇ ਤੇ ਵਰਕ ਕਰਾਉਣਾ ਚਾਹੁੰਦਾ ਹੈ, ਉਹ ਉਸਦੇ ਥੋੜੇ ਚਾਰਜ ਹੈ।
ਉਸ ਦੇ ਅਕੋਰਡਿੰਗ ਜੋ ਵੀ ਹੋਏਗਾ ਰੇਟ
ਹਾਂਜੀ, ਉਸ ਦੇ ਅਕੋਰਡਿੰਗ ਹੈ।
ਹਾਂ।
ਉਹ ਦੱਸਿਆ ਜਾਏਗਾ ਤੁਹਾਨੂੰ ਬਾਅਦ 'ਚ।
ਬਾਕੀ ਹਾਂਜੀ, ਉਹ ਉਸਦੇ ਅਕੋਰਡਿੰਗ ਦੱਸਿਆ ਜਾਣਾ। ਬਾਕੀ ਇਸ ਦਾ ਵੀ ਕਾਰੀਗਰ ਮੇਰਾ ਆਪਣਾ ਹੀ ਹੈ, ਪੂਰੀ ਉਹਨਾਂ ਦੀ ਤਾਂ ਟੀਮ ਹੈ।
ਬਹੁਤ
ਇਹ ਜਲਦੀ ਤਿਆਰ ਹੋਣ ਵਾਲੇ ਸੂਟ ਹੈ।
ਓਕੇ। ਮਸ਼ੀਨੀ ਵਾਲੇ, ਕਿਉਂਕਿ ਤੁਹਾਡਾ ਕੰਮ ਮਸ਼ੀਨੀ ਵਾਲਾ ਜ਼ਿਆਦਾ, ਬਹੁਤ ਜ਼ਿਆਦਾ ਨਾ, ਉਸ ਕਰਕੇ ਤੁਹਾਡਾ ਟਾਈਮ ਲੱਗ ਜਾਂਦਾ ਉਹਨੂੰ।
ਹਾਂ, ਹਾਂਜੀ ਹਾਂਜੀ।
ਲਿਆਓ ਜੀ, ਹੋਰ ਦਿਖਾਓ ਜੀ ਹੁਣ ਕੁਝ ਸੈਂਪਲ।
ਹੁਣ ਇਹ ਵਾਲੇ ਥੋੜੇ ਜਿਹੇ, ਮਤਲਬ ਆਪਾਂ ਇਹ ਕਹਿ ਸਕਦੇ ਹਾਂ ਕਿ ਥੋੜੇ ਜਿਹੇ ਹਾਈ ਰੇਂਜ ਵਾਲੇ ਸੂਟ ਨੇ।
ਹੂੰ ਹੂੰ
ਇਹ ਦੇਖੋ, ਇਹ ਸ਼ਰਟ ਆ, ਇਹਦੇ ਤੇ ਵੀ ਵਰਕ ਕੀਤਾ ਹੋਇਆ ਪ੍ਰੋਪਰ, ਹਨਾ?
ਹੂੰ ਹੂੰ ਹੂੰ
ਤੇ ਇਹਦੇ ਨਾਲ ਦੀਦੀ ਮੈਚਿੰਗ ਸਲਵਾਰ, ਸੌਰੀ ਪਲੇਨ ਸਲਵਾਰ ਹੈ ਇਹਦੇ ਨਾਲ ਸੇਮ ਕਲਰ ਦੀ, ਐਂਡ ਇਹਦੇ ਨਾਲ ਦੁਪੱਟਾ।
ਇਹ ਸਲਵਾਰ ਹੈ। ਹਾਂਜੀ, ਪਲੇਨ। ਆ ਦੁਪੱਟਾ ਹੈ, ਦੁਪੱਟੇ ਤੇ ਵੀ ਵਰਕ ਕੀਤਾ ਹੋਇਆ ਦੇਖੋ।
ਹਾਂ, ਦੁਪੱਟੇ ਤੇ ਵਰਕ ਕੀਤਾ ਹੋਇਆ, ਬਹੁਤ ਸੋਹਣਾ ਹੈ।
ਪ੍ਰੋਪਰ ਪਿਓਰ ਦਾ ਦੁਪੱਟਾ ਹੈ ਇਹ।
ਹਾਂ ਹਾਂ।
ਪਿਓਰ ਦਾ, ਇਹ ਪਿਓਰ ਦਾ ਦੁਪੱਟਾ ਬਹੁਤ ਸੋਹਣਾ, ਗਰਮੀਆਂ 'ਚ ਪਾਉਣ ਵਾਲਾ ਬਹੁਤ ਡੀਸੈਂਟ ਕਲਰ ਹੈ
ਪਿਓਰ ਦਾ ਦੁਪੱਟਾ ਹੈ।
ਹੂੰ।
ਤੇ ਇਹ ਬਹੁਤ ਵਧੀਆ। ਦੀਦੀ, ਇਹਦਾ ਰੇਟ ਦੱਸੋ ਜਰਾ।
ਇਹਦਾ ਰੇਟ ਹੈਗਾ 3000।
ਇਹ 3000 ਦਾ ਸੂਟ ਪੈਣਾ ਜੀ। ਬਹੁਤ ਸੋਹਣਾ ਸੂਟ ਹੈ।
ਚੰਦੇਰੀ ਸਿਲਕ ਹੈ।
ਚੰਦੇਰੀ ਸਿਲਕ, ਚੰਦਰੀ ਸਿਲਕ, ਚੰਦੇਰੀ ਸਿਲਕ।
ਹਾਂ।
ਕਮਾਲ ਹੈ ਜੀ, ਕਮਾਲ। ਅਗਲੇ ਦਿਖਾਓ, ਅਗਲੇ।
ਓਕੇ, ਅਗਲਾ ਦਿਖਾਉਂਦੇ ਆ ਬਈ।
ਓਏ ਹੋਏ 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 ਹੋਏ, ਇਹ ਸ਼ਿਮਰ ਹੈ ਨਾ?
ਇਹ ਸ਼ਿਮਰ ਹੈ।
ਇਹ ਸ਼ਿਮਰ ਹੈ। ਹਾਂ, ਇਹਦੇ ਤੇ ਵੀ ਹੈਂਡ ਵਰਕ ਵਾਲਾ ਸੇਮ।
ਦੇਖਿਆ, ਮੈਂ ਪਛਾਣ ਲਿਆ ਕਿ ਮੰਮੀ ਨੂੰ ਲੈ ਕੇ ਦਿੱਤਾ ਸੀ।
ਇਹ ਸਾਰਾ ਹੈਂਡ ਵਰਕ ਹੈ।
ਹਾਂ।
ਇਹ ਹੈਂਡ ਵਰਕ ਕੀਤਾ ਹੋਇਆ ਸਾਰਾ ਇਸ ਤੇ ਸੂਟ ਤੇ।
ਹੂੰ ਹੂੰ
ਤੇ ਇਹਦੇ ਨਾਲ ਆ ਪਲੇਨ ਇਹਦੀ ਬਾਟਮ ਹੈ।
ਹੂੰ
ਸਲਵਾਰ ਹੈ, ਪੂਰੀ 3 ਮੀਟਰ ਹੈ ਸਲਵਾਰ ਵੀ।
ਹੂੰ।
ਹੂੰ ਹੂੰ
ਤੇ ਆ ਇਹਦੇ ਨਾਲ ਦੁਪੱਟਾ, ਦੁਪੱਟਾ ਇਹਦਾ ਮੈਨੂੰ ਬਹੁਤ ਪਸੰਦ ਹੈ।
ਬਹੁਤ ਸੋਹਣਾ ਹੈ ਦੁਪੱਟਾ ਇਹਦੇ ਨਾਲ ਕੰਟਰਾਸਟ।
ਔਰਗੈਂਜ਼ਾ ਦਾ ਦੁਪੱਟਾ ਇਹਦਾ।
ਹਾਂ, ਔਰ ਸਾਈਡਾਂ ਤੇ ਇਹਦੇ ਕੱਟ ਵਰਕ ਕੀਤਾ ਹੋਇਆ ਵਾ ਡਿਜ਼ਾਈਨ ਦੇ
ਆ ਦੇਖੋ।
ਕੱਟ ਵਰਕ ਵਾਲਾ ਦੁਪੱਟਾ ਹੈ।
ਨਾਲ।
ਤੇ ਵਿੱਚੇ ਵੀ ਇਹਦੇ ਮਤਲਬ ਦਿੱਤਾ ਹੋਇਆ ਪੂਰਾ, ਜਿੱਦਾਂ ਆ ਐਮਬ੍ਰੋਇਡਰੀ ਜਿਹੜੀ ਹੈ ਨਾ ਦੁਪੱਟੇ ਦੇ ਵਿੱਚ ਵੀ ਛੋਟੀ ਛੋਟਾ।
ਹਾਂ ਹਾਂ, ਛੋਟੇ ਛੋਟਾ ਵਰਕ ਕੀਤਾ ਹੈ ਬੁੱਟੀਆਂ ਦਾ।
ਇਹਦਾ ਪ੍ਰਾਈਸ ਦੱਸ ਦਿਓ।
ਪ੍ਰਾਈਸ ਇਹਦਾ ਵੀ ਸੇਮ 3000।
3 3 3000 ਦੀ ਰੇਂਜ ਦੇ ਸੂਟ ਨੇ।
ਹਾਂਜੀ ਹਾਂਜੀ।
ਇਹ ਥੋੜੇ, ਹਾਂ, ਇਹ ਪਾਰਟੀ ਵੇਅਰ ਵਾਲੇ ਥੋੜੇ ਜਿਹੇ ਸੂਟ ਆ।
ਬਹੁਤ ਵਧੀਆ, ਪਾਰਟੀਆਂ ਵਗੈਰਾ 'ਚ ਬਹੁਤ ਸੋਹਣੇ ਚੱਲਣਗੇ ਬਾਈ ਸੂਟ।
ਥੋੜੀ ਜਿਹੀ ਤੁਹਾਨੂੰ ਪਹਿਲਾਂ ਹੀ ਦੱਸਿਆ ਵਾ ਪਹਿਲਾਂ।
ਹਰ ਰੇਂਜ ਹੈਗੀ, ਹਰ ਰੇਂਜ ਹੈ।
ਹਾਂ, ਹਰ ਇੱਕ ਰੇਂਜ ਦੇ ਕੱਪੜੇ ਨੇ, ਹਰ ਇੱਕ range।
Very nice, very nice.
ਇਹ ਪਿਓਰ ਦਾ ਹੀ ਸੂਟ ਹੈ, ਪਿਓਰ ਦਾ ਕੱਪੜਾ ਹੈਗਾ ਇਹ।
ਜਿਵੇਂ ਸ਼ਰਟ ਆ। ਹਾਂ, ਇਹ ਪਿਓਰ ਦਾ ਸੂਟ ਆ, ਹਾਂ, ਲੱਗ ਵੀ ਰਿਹਾ ਫੜਨ ਤੋਂ।
ਤੇ ਇਹਦੇ ਨਾਲ ਆ ਬਾਟਮ ਹੈ ਇਹਦੀ।
ਬਾਟਮ ਆ ਸੇਮ ਕਲਰ ਦੀ ਔਰ ਇਹਦੇ ਨਾਲ ਦੁਪੱਟਾ।
ਹਾਂਜੀ। ਇਹਦਾ ਦੁਪੱਟਾ ਬਨਾਰਸੀ ਦੁਪੱਟਾ ਹੈ। ਇਹਦਾ ਦੁਪੱਟਾ ਵੀ ਮੈਨੂੰ ਬਹੁਤ ਪਸੰਦ ਆ।
ਹਾਂ,
ਕੀ ਬਾਤ ਹੈ। ਮੈਨੂੰ ਤਾਂ ਲੱਗਦਾ ਦੀਦੀ ਆਪ ਹੀ ਸਵਾ ਸਵਾ ਤੁਸੀਂ ਪਾ ਜਾਏ ਨੇ।
ਮੈਨੂੰ ਲੱਗਦਾ ਮੈਂ ਤੇ ਦੀਦੀ ਨੇ ਆਪਸ ਚ ਵੰਡ ਵੁੰਡ ਕੇ ਪਾ ਲਿਆ ਕਰਨੀ। ਉਧਰ ਸਾਡੀ ਵੱਡੀ ਭਾਬੀ ਨੇ ਫੋਨ ਕਰ ਦਿਆ ਕਰਨਾ, ਮੈਨੂੰ ਵੀ ਭੇਜੋ ਸੂਟ।
ਚਲੋ ਜੀ ਚਲੋ, 3000।
ਹਾਂਜੀ ਹਾਂਜੀ।
ਅੱਜ ਜਿੰਨੇ ਵੀ ਦਿਖਾ ਰਹੇ ਹੋ 3000 ਵਾਲੇ ਨੇ।
ਹਾਂ, ਬਸ ਸੇਮ ਆਪਾਂ ਦਿਖਾ ਦਿੰਦੇ, ਜਿਵੇਂ ਇਹ ਸ਼ਰਟ ਆ
ਹਾਂਜੀ ਹਾਂਜੀ।
ਇੱਥੇ ਦਿਖਾ ਦਿਓ, ਮੈਂ ਕਹਿੰਦਾ ਕੱਲ ਨੂੰ ਸਾਰੇ ਖੋਲਣੇ ਯਾਰ, ਹਨਾ, ਇੱਥੋਂ ਹੀ ਨੇੜੇ ਤੋਂ ਦਿਖਾ ਦਿਓ।
ਥੋੜਾ ਜਿਹਾ। ਹਾਂ,
ਇਹ ਇੱਕ ਆਹ ਹੋ ਗਿਆ ਨਾ,
ਸ਼ਰਟ ਆ,
ਇਹ ਵੀ ਸ਼ਰਟ ਆ, ਬਾਟਮ ਹੈ ਇਹਦੇ ਨਾਲ।
ਸ਼ਰਟ ਹੋ ਗਈ,
ਮੈਚਿੰਗ ਬਾਟਮ ਆ ਔਰ
ਔਰ ਇਹਦਾ
ਮੈਚਿੰਗ ਬੋਟਮ।
ਇਹਦੇ ਨਾਲ ਦੁਪੱਟਾ।
ਦੁਪੱਟਾ ਮੈਂ ਖੋਲ ਕੇ ਜ਼ਰੂਰ ਦਿਖਾਵਾਂਗੀ, ਇਹਦਾ ਦੁਪੱਟਾ ਮੈਨੂੰ ਬਹੁਤ ਪਸੰਦ ਹੈ।
ਨਹੀਂ ਠੀਕ ਹੈ, ਠੀਕ ਹੈ।
ਇਹ ਦੇਖੋ ਦੁਪੱਟਾ, ਮਤਲਬ ਕੱਟ ਵਰਕ
ਹਾਂ,
ਦੁਪੱਟਾ ਬਹੁਤ ਸੋਹਣਾ, ਬਹੁਤ ਸੋਹਣਾ ਦੁਪੱਟਾ।
ਕੀਤਾ ਹੋਇਆ ਹੈ। ਇੱਕ ਪੂਰਾ ਮਤਲਬ ਗੋਟਾ ਪੱਤੀ ਵਾਲਾ ਕੰਮ ਕੀਤਾ ਹੋਇਆ ਸਾਰਾ।
ਉਹ ਬਿਲਕੁਲ ਵਿੱਚ ਸਾਰਾ ਵਰਕ ਕੀਤਾ ਹੋਇਆ ਵਾ। ਹਾਂ,
ਕਮਾਲ ਹੈ ਜੀ, ਕਮਾਲ ਹੈ, ਕਮਾਲ ਹੈ। ਦਿਖਾਓ ਜੀ ਅਗਲਾ ਸੂਟ, ਅਗਲਾ ਸੂਟ ਆਣ ਦੋ, ਆਣ ਦੋ।
ਹੁਣ ਅਗਲੀ ਵੈਰਾਈਟੀ ਆ ਥੋੜੀ ਜਿਹੀ ਆਪਣੇ ਕੋਲੋਂ ਪੇਂਟ ਵਾਲੇ ਸਟੱਫ ਵੀ ਹੈਗਾ ਵਾ, ਕੋਈ ਇਹ ਨਾ
ਪੇਂਟ।
ਇਹ ਬ੍ਰਸ਼ ਵਾਲੇ, ਹਾਂ, ਬ੍ਰਸ਼ ਪੇਂਟ ਵਾਲੇ, ਇਹ ਵੀ ਆਪਾਂ ਕੋਲ ਹੈਗੀ ਹੈ ਫੈਸਿਲਿਟੀ, ਜੇ ਕੋਈ ਕਰਵਾਉਣਾ ਚਾਹੁੰਦਾ ਹੈਗਾ, ਮਤਲਬ ਉਸੇ ਅਕੋਰਡਿੰਗ ਇਹ ਹੋ ਜਾਏਗਾ।
ਬ੍ਰਸ਼ ਪੇਂਟ ਜਿਹੜਾ ਹੁੰਦਾ ਵਾ ਨਾ।
ਇਹ ਪੇਂਟ ਬ੍ਰਸ਼ ਵਾਲਾ।
ਜਿਵੇਂ ਥ੍ਰੈਡ ਵਰਕ ਵਾਲਾ ਕੰਮ ਹੁੰਦਾ, ਮਸ਼ੀਨੀ ਵਰਕ, ਹੈਂਡ ਵਰਕ, ਇਹ ਬ੍ਰਸ਼ ਪੇਂਟ। ਅਸੀਂ ਹਰ ਇੱਕ ਚੁਆਇਸ ਰੱਖੀ ਹੋਈ ਹੈ।
ਬਹੁਤ ਸੋਹਣਾ, ਬਹੁਤ ਬਹੁਤ ਸੋਹਣਾ ਜੀ, ਬਹੁਤ ਸੋਹਣਾ।
ਹਾਂ, ਇੱਕ ਮਿੰਟ।
ਮਸਲੀਨ ਕਾਟਨ ਦਾ ਸੂਟ ਹੈ।
ਕੀ ਬਾਤ ਹੈ ਜੀ, ਕੀ ਬਾਤ। ਆ ਮਤਲਬ ਪੇਂਟ ਵਾਲੇ ਹੋਰ ਕਾਫੀ ਪਏ ਨੇ ਤੁਹਾਡੇ ਕੋਲ।
ਹਾਂ, ਇਹ ਮਤਲਬ ਕਲਰ ਨੇ।
ਬਸ ਇੱਥੇ ਕੋਲ ਬੰਦ ਹੀ ਦਿਖਾ ਦਿਓ।
ਹਾਂ,
ਹਾਂ, ਆ ਪੇਂਟ।
ਆਹ ਯੈਲੋ ਜਿਹਾ ਹੋ ਗਿਆ, ਆ ਪਿੰਕ ਜਿਹਾ ਹੋ ਗਿਆ, ਜਿਹੜਾ ਵੀ ਰੰਗ ਹੈ।
ਹੋਰ ਪਿਆ ਸੀ, ਇੱਕ ਹੋਰ ਪਿਆ ਕਲਰ।
ਹੋਰ ਵੀ ਕਲਰ ਹੈਗੇ ਨੇ।
ਹੋਰ ਵੀ ਕਾਫੀ ਕਲਰ ਨੇ
ਤੇ ਬਾਕੀ
ਇਹ ਸੈੱਟ ਵਾਈਜ਼ ਹੈ।
ਉਧਰ, ਪੇਂਟ
ਜਿਹੜੇ ਆਪਾਂ ਪਹਿਲਾਂ ਪਹਿਲੇ ਕੱਲ ਵਾਲੇ VLOGS ਦਿਖਾਏ ਨੇ, ਉਹਦੇ ਵਿੱਚ ਕਲਰਸ ਨੇ ਹਨਾ, ਇਹ ਸਾਰਾ ਕੁਝ।
ਕਾਫੀ ਕੁਝ ਹੋਰ ਪਿਆ ਹੈ।
ਤੇ ਬਾਕੀ ਹਾਂ, ਹੈਂਡ ਵਰਕ ਪਾਰਟੀ ਵੇਅਰ ਵਾਲੇ ਇਹ ਵੀ ਆ, ਤੇ ਇਹ ਵੀ ਕਾਟਨ ਦੇ ਸਟੱਫ ਦੇ ਨੇ ਸੂਟ ਆ ਸਾਰੇ।
ਹਾਂਜੀ ਹਾਂਜੀ, ਇੱਥੇ ਨਾਰਮਲ ਰੇਂਜ ਵਿੱਚ ਵੀ ਹੈ, ਜਿਵੇਂ ਕੋਈ 600।
ਆਹ ਵਾਲੇ ਸੂਟ ਨੇ ਬਾਹਲੇ ਸਸਤੇ, ਇਹ ਰਹਿ ਗਏ ਸੀ, ਇਹ ਕੱਲ ਦੇ ਵਲੋਗ ਜਾਣੇ ਚਾਹੀਦੇ ਸੀ, ਪਰ ਕੋਈ ਗੱਲ ਨਹੀਂ।
ਇਹ ਵੀ ਬਹੁਤ ਸੋਹਣਾ ਕਲਰ ਆ ਤੇ ਸਟੱਫ ਵੀ ਬਹੁਤ ਵਧੀਆ ਵਾ।
ਇਹ 600 ਦਾ,
ਇਹਦੇ ਨਾਲ ਬਾਟਮ ਆ,
ਹਾਂਜੀ, ਇਹ 650 ਦਾ।
ਅੱਛਾ 650,
ਕਾਟਨ ਦਾ ਦੁਪੱਟਾ ਦੀਦੀ ਨਾਲ ਨਾਲ ਦੁਪੱਟੇ ਵੀ ਜ਼ਰੂਰ ਨੇ ਕਾਟਨ ਦੇ ਨਾਲ।
ਇਹ ਕਾਟਨ ਦਾ ਦੁਪੱਟਾ ਨਾਲ ਕਾਟਨ ਦੇ ਦੁਪੱਟਾ।
650 ਦਾ ਸੂਟ, ਨਾਲ ਉਹਦੇ ਕੋਟਨ ਦਾ ਦੁਪੱਟਾ, ਬਹੁਤ ਸੋਹਣਾ ਕਲਰ, ਗਰਮੀਆਂ ਦੇ ਵਿੱਚ ਪਾਉਣ ਦੀ ਲਾਈਟ weight ਕੱਪੜੇ।
ਇਹ ਵੀ ਸੇਮ ਦੀਦੀ, ਇਹ ਵੀ ਸੇਮ ਆ, ਠੀਕ ਆ।
ਇਹ ਸੇਮ ਹੀ ਹੈ।
ਇਹਦੇ ਨਾਲ ਕਾਟਨ ਦਾ ਦੁਪੱਟਾ ਸੇਮ ਆ, 650 ਦੀ ਰੇਂਜ ਦੇ ਨਾਲ ਕਾਟਨ ਦੇ ਦੁਪੱਟੇ ਨੇ,
ਕਾਟਨ।
ਠੀਕ ਹੈ।
ਠੀਕ ਆ।
ਆਹ ਨੇ 650 ਦੇ ਸੂਟ ਆ ਨਾਲ ਕੋਟਨ ਦੇ ਦੁਪੱਟੇ।
ਨਾਲ ਕਾਟਨ ਦੇ ਦੁਪੱਟੇ, ਠੀਕ ਆ। ਹੋ ਗਿਆ।
ਕੁਝ ਸੂਟ ਇਦਾਂ ਦੇ ਵੀ ਹੈਗੇ ਜਿਨ੍ਹਾਂ ਨਾਲ ਦੁਪੱਟੇ ਨਹੀਂ ਹੈਗੇ, ਬਿਲਕੁਲ ਕਾਟਨ ਦੇ ਹੈ ਉਹ, ਜਿੱਦਾਂ ਕਿ ਕੋਈ 500 ਦੀ ਰੇਂਜ ਵਿੱਚ ਹੈਗੇ ਆ,
ਓਕੇ, ਚਲੋ ਸਾਰੇ ਇੰਸਟਾ ਤੇ ਮਿਲ ਜਾਣਗੇ।
ਉਹ ਵੀ ਹੈਗੇ।
ਦੇਖੋ ਜੀ, ਸਾਰੇ ਸੂਟ ਦਿਖਾਣੇ ਤਾਂ ਪੋਸੀਬਲ ਨਹੀਂ ਹੁੰਦੇ, ਤੁਹਾਨੂੰ ਪਤਾ ਹੀ ਹੁਣ ਇੰਨਾ ਕਿ ਜਿੰਨਾ ਕੱਪੜੇ ਇੱਥੇ ਪਿਆ, ਨੀਚੇ ਪਿਆ, ਉਹ ਸਾਰਾ ਦਿਖਾਣਾ ਔਖਾ ਹੋ ਜਾਂਦਾ ਹੈ। ਬਟ ਫਿਰ ਵੀ ਜੇ ਤੁਹਾਨੂੰ ਕੋਈ ਵੀ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲਵੋ, ਉਹਦਾ ਦੀਦੀ ਨੂੰ WhatsApp number ਦੇ ਉੱਪਰ ਭੇਜ ਦਿਓ। ਆਹ ਨੰਬਰ ਨੀਚੇ ਆ ਰਿਹਾ ਹੈ, WhatsApp ਦੇ ਉੱਪਰ ਭੇਜੋ ਆਪਣਾ ਐਡਰੈਸ ਲਿਖ ਕੇ, ਤੇ ਦੀਦੀ ਤੁਹਾਨੂੰ QR code ਨਾਲ ਦੀ ਨਾਲ ਤੁਹਾਨੂੰ ਸੈਂਡ ਕਰ ਦੇਣਗੇ। ਉਹਦੇ ਉੱਪਰ ਤੁਸੀਂ ਆਪਣਾ ਪੇਮੈਂਟ ਕਰਨੀ ਹੈ, ਰੇਟ ਪਤਾ ਲੱਗ ਜਾਏਗਾ, ਪੇਮੈਂਟ ਕਰਨੀ ਤੇ ਤੁਹਾਨੂੰ ਕੋਰੀਅਰ ਹੋ ਜਾਏਗਾ ਤੇ ਉਹਦਾ ਕੋਰੀਅਰ ਦਾ ਵੀ ਟਰੈਕਿੰਗ ਨੰਬਰ ਮਿਲ ਜਾਣਾ ਹੈ। ਇੱਕ ਗੱਲ ਹੋਰ, ਜੇ ਤੁਹਾਨੂੰ ਲੱਗਦਾ ਹੈ ਵੀ ਤੁਹਾਡੇ ਸੂਟ ਜਿਹੜੀ ਚੀਜ਼ ਤੁਸੀਂ ਮੰਗਵਾਈ ਆ ਉਹ ਚੀਜ਼ ਨਹੀਂ ਨਿਕਲੀ, ਮੈਂ ਉਹਦੀ ਜਿਹੜੀ ਤੁਸੀਂ ਮੈਨੂੰ ਗੱਲ ਦੱਸੀ ਸੀ, ਕੀ ਕਰੋ, ਜਦੋਂ ਤੁਹਾਡੇ ਕੋਲ ਸੂਟ ਪਹੁੰਚੇਗਾ ਉਹਦੀ ਵੀਡੀਓ ਬਣਾ ਲੈਣੀ ਹੈ ਤੁਸੀਂ, ਖੋਲਦੇ ਦੀ, ਪੈਕੇਟ ਖੋਲਦੇ ਦੀ ਵੀਡੀਓ ਬਣਾ ਲਿਓ ਪਹਿਲਾਂ, ਹਨਾ, ਵੀਡੀਓ ਬਣਾ ਲਿਓ। ਜੇ ਤੁਹਾਨੂੰ ਲੱਗਿਆ ਉਹਦੇ 'ਚ ਕੋਈ ਡਿਫੈਕਟ ਹੈ ਤਾਂ ਉਹ ਤੁਹਾਡਾ ਵਾਪਸ ਹੋ ਜਾਏਗਾ, ਜਾਂ ਰਿਫੰਡ ਲੈ ਲਿਓ ਜਾਂ ਚੇਂਜ ਕਰ ਲਿਓ, ਕੁਝ ਵੀ ਹੋ ਜਾਏਗਾ। ਤੇ ਜਿਹੜਾ ਉਹਦੇ ਕੋਰੀਅਰ, ਜਦੋਂ ਸਾਡੇ ਕੋਲ ਕੋਰੀਅਰ ਪਹੁੰਚੇਗਾ ਨਾ, ਉਹਦੇ ਕੋਰੀਅਰ ਦੇ ਪੈਸੇ ਵੀ ਅਸੀਂ ਤੁਹਾਨੂੰ ਦੇਵਾਂਗੇ ਜਿਹੜਾ ਤੁਸੀਂ ਵਾਪਸ ਕਰੋਗੇ, ਹਨਾ। ਇਹ ਫੈਸਿਲਿਟੀ ਕਿਤੇ ਨਹੀਂ ਮਿਲਦੀ, ਅਸੀਂ ਦਿਆਂਗੇ ਤੁਹਾਨੂੰ, ਕਿਉਂਕਿ ਜੇ ਡਿਫੈਕਟ ਨਿਕਲੇ ਤਾਂ ਪਹਿਲੀ ਗੱਲ ਤਾਂ ਇੱਥੋਂ ਬਿਲਕੁਲ ਕੰਪਲੀਟ ਨਿਕਲਦੇ, ਲੇਕਿਨ ਚੈੱਕ ਕਰਕੇ ਜਾਂਦੇ ਨੇ, ਲੇਕਿਨ ਫਿਰ ਵੀ ਤੁਹਾਨੂੰ ਪਤਾ ਹੈ ਹਿਊਮਨ ਆ ਜੀ, ਹਿਊਮਨ ਐਰਰ ਆ ਸਕਦਾ ਹੈ, ਕਿਉਂਕਿ ਰੀਜ਼ਨ ਕੀ ਹੈ, ਬਹੁਤ ਸਟੱਫ ਹੈ, ਕੋਈ ਇੱਕ ਅੱਧੇ ਵੀ ਪੀਸ ਵਿੱਚ ਕਈ ਵਾਰ ਹੋ ਗਈ ਗਲਤੀ ਤਾਂ ਉਹ ਵੀ ਤੁਹਾਨੂੰ ਟੈਨਸ਼ਨ ਲੈਣ ਦੀ ਗੱਲ ਨਹੀਂ ਗੀ।
ਚੈੱਕ ਕਰਕੇ ਭੇਜਾਂਗੇ।
ਲੇਕਿਨ ਜਿਹੜਾ ਵੀ ਤੁਹਾਨੂੰ ਕੱਪੜਾ ਇੰਸਟਾਗ੍ਰਾਮ ਤੇ ਪਾਇਆ ਹੋਏਗਾ, ਤਾਂ ਲਿਖਿਆ ਹੋਏਗਾ ਵੀ ਕਿਹੜਾ ਕੱਪੜਾ, ਉਹੀ ਕੱਪੜਾ ਤੁਹਾਨੂੰ ਮਿਲੇਗਾ। ਘੈਂਟ ਸੂਟ, ਐਵਰੀਥਿੰਗ ਘੈਂਟ, ਰੇਟ ਵੀ ਦੋਸਤੋ ਬਹੁਤ ਘੈਂਟ ਹੈ। ਮੈਂ ਕਿਰਨ ਨੂੰ ਲੈ ਕੇ ਦਿਆਂਗਾ ਸੂਟ ਇੱਕ, ਤੇ ਉਹਦੀ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਗੀ। ਤੇ ਮਿਲਦੇ ਆ ਫਿਰ ਤੁਹਾਨੂੰ ਕੱਲ। ਆਰਡਰ ਕਰ ਦਿਓ ਫਟਾਫਟ, ਇਸ ਤੋਂ ਪਹਿਲਾਂ ਇਹ ਵਾਲਾ ਸਟਾਕ ਖਤਮ ਹੋ ਜੇ। ਨਵਾਂ ਸਟਾਕ ਜਦੋਂ ਆਏਗਾ ਉਹ ਦੀਦੀ ਇੰਸਟਾਗ੍ਰਾਮ ਤੇ ਪਾਉਂਦੇ ਰਹਿਣਗੇ। ਇੱਕ ਵਾਰੀ ਹੁਣ ਇੰਸਟਾਗ੍ਰਾਮ ਦੀਦੀ ਦਾ ਸਿਸਟਮ ਬਣਾ ਕੇ ਆਪਾਂ, ਤੁਸੀਂ ਇੰਸਟਾਗ੍ਰਾਮ ਤੋਂ ਦੇਖ ਸਕਦੇ ਹੋ। ਸਾਨੂੰ ਦਿਓ ਇਜਾਜ਼ਤ, ਮਿਲਦੇ ਹਾਂ ਤੁਹਾਨੂੰ ਕੱਲ ਇੱਕ ਨਵੇਂ ਵਲੋਗ ਵਿੱਚ।
Bye bye.
Bye bye.